ਨਾਲੇ ਉਹ ਨਹਾ ਲੂਗਾ ਚੌਰਾ। ਉਹ ਮੇਰੀ ਮਾਂ ਕਹਿੰਦੀ ਸੀ ਆਉਣ ਨੂੰ, ਆਈ ਹੀ ਨਹੀਂ ਹਜੇ ਤੱਕ। ਹੁਣ ਬੱਸ ਦਾ ਟਾਈਮ ਤਾਂ ਹੋਇਆ ਹੀ ਪਿਆ ਗਾ। ਚੱਲ ਦੇਖਦੀ ਹਾਂ, ਕੋਈ ਨੀ। ਅੱਗ ਮਚਾ ਕੇ ਦੇਖਦੀ ਹਾਂ।
ਜੋਤ।
ਲੈ, ਮੇਰੀ ਮਾਂ ਆ ਗਈ।
ਲੈ ਆ ਗਈ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਠੀਕ ਆ, ਵਧੀਆ, ਤੂੰ ਦੱਸ ਠੀਕ ਹੈ?
ਹੋਰ ਹਾਂ, ਠੀਕ ਆ ਪੁੱਤ।
ਆ ਜਾ, ਆ ਜਾ, ਮੈਂ ਤਾਂ ਕਦੋਂ ਦੀ ਉਡੀਕਣ ਲੱਗ ਰਹੀ ਆ।
ਤੂੰ ਕਿਹੜਾ ਗੇੜਾ ਮਾਰਦੀ ਹੈ ਕਿ ਵੀ ਬੇਬੇ ਦਾ ਹਾਲ ਚਾਲ ਪੁੱਛ ਲੈ, ਫੋਨ ਵੀ ਨਹੀਂ ਕਰਿਆ, ਕਈ ਦਿਨ ਹੋ ਗਏ।
ਲੈ, ਮੈਂ ਤਾਂ ਐਸੇ ਆਉਣ ਲੱਗੀ ਫੋਨ ਕਰੇਗੀ। ਚੱਲ ਬੈਠ, ਮੈਂ ਪਾਣੀ ਲਿਆਵਾਂ।
ਚੱਲ ਲਿਆ ਪਾਣੀ ਪੁੱਤ। ਇੱਕ ਤਾਂ ਦੂਰ ਹੈ ਘਰ ਭਲਾਈ, ਗੋਡੇ ਦੁਖਣ ਲੱਗ ਗਏ ਸੱਚੀ। ਕਰਾਂ ਕੀ ਵੀਰਾ, ਐਡੀ ਦੂਰ ਘਰ ਪਾ ਰੱਖਿਆਗਾ, ਨੇੜੇ ਨਾ ਤੇੜੇ, ਨਾ ਕੋਈ ਲੈਣ ਆਇਆ ਮੈਨੂੰ।
ਲੈ ਮਾਂ।
ਹੋਰ ਠੀਕ ਠਾਕ ਆ?
ਹਾਂ ਹਾਂ, ਠੀਕ ਆ, ਤੂੰ ਦੱਸ।
ਹੋਰ ਪ੍ਰਾਹੁਣਾ ਕਿਵੇਂ, ਠੀਕ ਰਹਿੰਦਾ ਹੈ?
ਹਾਂ ਠੀਕ ਆ, ਵਧੀਆ, ਬਸ ਤੈਨੂੰ ਪਤਾ ਹੀ ਆ ਬਾਕੀ।
ਉਹ ਤਾਂ ਕਬੀਲਦਾਰੀ ਆ ਪੁੱਤ, ਚੱਲੀ ਜਾਂਦਾ ਤਾਂ।
ਹੋਰ ਇਹਨੇ ਔਖਾ ਕਰ ਰੱਖਿਆ ਸਾਨੂੰ ਤਾਂ ਦੂਜੇ ਨੇ।
ਹੈਂ ਉਹ ਕੀ ਹੋ ਗਿਆ?
ਤਪਾ ਮਾਰਦਾ ਪੜੀਏ, ਕੀ ਦੱਸੀਏ ਤੈਨੂੰ।
ਦੱਸ।
ਤੈਨੂੰ ਪਤਾ ਨਾ ਤਾਂ ਇਹ ਖੜਦਾ ਘਰੇ, ਨਾ ਕੋਈ ਕੰਮ ਨੂੰ ਹੱਥ ਲਾਵੇ। ਆਖੂਗਾ ਮੈਨੂੰ ਬੈਠੇ ਨੂੰ ਰੋਟੀ ਫੜਾ, ਨਾ ਨਹਾਵੇ ਧੋਵੇ, ਏਡੀ ਮੁਸਕ ਮਾਰਦੀ ਹੈ।
ਚਲ ਸਾਫ ਸੁਥਰਾ ਤਾਂ ਰਹੇ ਬੰਦਾ, ਵਿਹਲੜ ਹੋਵੇ ਜੇ। ਹੈਂ ਦੱਸ।
ਉਹੀ ਤਾਂ ਗੱਲ ਹੈ, ਬੁਰਾ ਲੱਗਦਾ ਕੋਈ ਆ ਜਾਂਦਾ ਤਾਂ ਅਗਲਾ ਕਹਿ ਦਿੰਦਾ ਚੂਹਾ ਮਰਿਆ ਹੋਇਆ।
ਹਾਂ
ਹੁਣ ਆ ਮੈਂਬਰ ਆ ਕੇ ਗਿਆ ਸੀਗਾ, ਕਹਿੰਦਾ ਚੂਹਾ ਮਰਿਆ ਹੋਇਆ ਇੱਥੇ।
ਲੈ ਬੂ ਮੈਂ ਮਰ ਜਾ।
ਮੈਂ ਚੂਹਾ ਕਾਹਨੂੰ ਭਰਾਵਾ, ਦੀਆਂ ਜਰਾਬਾਂ ਚੋਂ ਮੁਸਕ ਮਾਰਦੀ ਆ, ਇੰਨਾ ਸੜੇ ਹਾਣ।
ਨਾ ਦੱਸ। ਹਾਏ ਹਾਏ, ਨਾ ਲਵੇ ਬਿਠਿਆ ਜੋਗਰੇ। ਹੈਂ ਦੱਸ।
ਹੋਰ ਹੁਣ ਮੈਂ ਤਾਂ ਆਪ ਖੰਘ ਜੀ ਲੱਗ ਰਹੀ ਆ, ਬਿਮਾਰ ਹੋ ਰਹੀ ਆ, ਉਵੇਂ ਹੀ ਕੰਮ ਕਰਨਾ ਪੈਂਦਾ, ਕੀ ਕਰਾਂ ਮੈਂ।
ਨਹੀਂ ਬਿਮਾਰ ਨਹੀਂ ਹੁੰਦਾ, ਦੇਖ ਲੈ ਇੰਨਾ ਨਹਾਉਂਦਾ ਨਹੀਂ ਧੋਂਦਾ ਨਹੀਂ ਜਦੋਂ। ਹੈਂ
ਤੇ ਜਦੋਂ ਜੁੱਲਾਂ ਚੋਂ ਹੀ ਨਹੀਂ ਉੱਠਣਾ ਹੈਗਾ, ਜਦੋਂ ਧੁੱਪ ਧੱਪ ਨਿਕਲ ਜੋ ਉਦੋਂ ਕਦੇ ਕਿਸੇ ਦੇ ਕੋਲੇ, ਕਦੇ ਕਿਸੇ ਦੇ ਕੋਲੇ।
ਓਹੋ, ਦੇਖ ਲੈ ਆਪਾਂ ਸਿਆਣੇ ਬਿਆਣੇ ਆ ਨਾ, ਫੇਰ ਵੀ ਦੇਖ ਲੈ ਆਪਾਂ ਦੋ ਘੜੀ ਨਹਾ ਧੋ ਕੇ ਰਹਿੰਦੇ ਆਂਗੇ। ਹੈਂ ਨਹਾਉਣ ਨੂੰ ਦੱਸ ਕੀ ਲਵੇ ਆ ਸਮਰਸੀਬਲ ਹੈਗੇ, ਉਹ ਗਰਮ ਪਾਣੀ ਕਰਾ ਲੈ, ਨਹਾ ਲੈ, ਕੱਪੜੇ ਧਵਾ ਲੈ, ਦੱਸ ਆਪ ਧੋ ਲੈ, ਟੁੱਟੇ ਹੋਏ ਨੇ।
ਹੋਰ ਹੁਣ
ਹੈਂ ਹਾਂ ਓਏ
ਹੋਰ ਪਾਣੀ ਦਾ ਸਾਡੇ ਉਹੀ ਗਰਮ ਰਹਿੰਦਾ ਮਾਂ, ਮੈਂ ਤਾਂ ਧਰ ਦਿੰਦੀ ਹੁੰਦੀ ਆ, ਤੈਨੂੰ ਪਤਾ ਮੇਰੇ ਸੁਭਾਅ ਦਾ।
ਉਹੀ ਨਾ ਚਮਲਾਇਆ ਕਰ ਜਾਦੇ।
ਚਮਲਾਉਂਦੀ ਕਿੱਥੇ ਆ ਹੁਣ, ਐ ਦੇਖ ਲੈ, ਐ ਨਹੀਂ ਪਤਾ ਵੀ ਕੋਈ ਆਇਆ ਗਿਆ ਆਏਗਾ, ਅੰਦਰ ਬੈਠਾ ਵੜਿਆ, ਸ਼ਰਮ ਜਿਹਾ ਹੀ ਨਹੀਂ ਹੈਗੀ ਇਹਨੂੰ ਮਾੜੀ ਮੋਟੀ, ਜਮਾ ਹੀ ਨਹੀਂ ਕਿਸੇ ਨੂੰ ਬੁਲਾ ਕੇ ਰਾਜੀ।
ਨਹੀਂ ਵੀਰ, ਛੜਿਆਂ ਦਾ ਇਹੋ ਜਿਹੇ ਕੰਮ ਹੁੰਦਾ। ਮੈਂ ਦੇਖ ਲੈ ਬਥੇਰੇ ਛੜਿਆਂ ਨਾਲ ਟਾਈਮ ਕੱਟਿਆ।
ਹਾਂ ਮਾਂ, ਮੈਂ ਐਂ ਕਰਦੀ ਆ, ਮੈਂ ਚਾਹ ਬਣਾਉਣੀ ਆ ਹੈ, ਤੇ ਤੂੰ ਬਹਿ ਜਾ ਮਾੜਾ ਜਿਹਾ।
ਸੁਣ ਗਿਆ। ਹਾਂ ਹਾਂ, ਕਿੱਥੇ ਹੁਣ, ਕਿੱਥੇ?
ਆ ਹੁੰਦਾ ਚਾਹ।
ਸਤਿ ਸ੍ਰੀ ਅਕਾਲ ਮੰਮੀ ਜੀ, ਮੱਥਾ ਟੇਕਦਾ।
ਨਾ ਤੇਰੇ ਭਾਈ ਮੰਮੀ ਕਿੱਧਰੋਂ ਲੱਗੀ? ਤੇਰੀ ਮਾਸੀ ਲੱਗੀ ਮੈਂ।
ਲੈ
ਮਾਹੀ ਤਾਂ ਲੱਖਣਾ ਦੇਖ ਲੈ ਫਿਰ।
ਹੈਂ ਦੱਸ।
ਓਹੋ, ਜਦੋਂ ਮੇਰੇ ਭਾਈ ਦੀ ਮੰਮੀ ਜੀ ਲੱਗੀ, ਮੈਂ ਮੰਮੀ ਜੀ ਕਹਤਾ, ਫੇਰ ਕੀ ਹੋ ਗਿਆ?
ਮੁਸਕ ਮਾਰ ਕਿੰਨਾ।
ਬੇ ਫਿੱਟੇ ਮੂੰਹ ਤੇਰੇ, ਤੇਰੀ ਮੰਮੀ ਨੀ ਮਾਸੀ ਲੱਗੀ, ਕੋਈ ਅਕਲ ਨਹੀਂ ਹੈਗੀ ਤੈਨੂੰ।
ਮਾਸੀ ਲੱਗੀ ਮੈਂ ਤੇਰੀ।
ਅੱਛਾ ਮਾਸੀ ਮੰਮੀ ਜੀ ਕਹਿਣਾ ਤਾਂ।
ਹਾਂ,
ਹੋਰ ਮਾਸੀ ਮੰਮੀ ਜੀ ਠੀਕ ਹੋ?
ਪਰੇ ਨੂੰ ਹੋ ਕੇ ਬਹਿ ਜਾ ਮਾੜਾ ਜਿਹਾ।
ਇਹਨਾਂ ਨੂੰ ਲਿਆ ਕਰੇ ਲਵੇ ਬੰਦਾ ਵਿੱਚ ਵੀ ਬਿਮਾਰ ਹੋ ਜਾਊਗਾ। ਦੱਸ, ਮਾੜਾ ਮੋਟਾ ਆਪ ਵੀ ਸਾਫ ਸੁਥਰਾ ਰਹਿ ਲਿਆ ਕਰ।
ਓਹੋ ਮਾਸੀ, ਨਹਾਉਣਾ ਤਾਂ ਮੈਂ ਰੋਜ਼ ਹੀ ਆ, ਦੇਖ ਸਮੈਲ ਆਉਂਦੀ ਆ।
ਪੁੱਤ ਮੈਨੂੰ ਘਰ ਅੰਦਰ ਚੱਲੇ ਚੱਲ, ਮੈਂ ਤਾਂ ਬਿਮਾਰ ਹੋ ਜੂ ਭਾਈ,
ਆਹੋ, ਕਿੰਨੀ ਘਰ ਤਾਂ ਫਿਰ
ਆ ਇੱਧਰ ਨੂੰ ਹੋ ਜਾ, ਬੇ ਥੱਲੇ ਕਰ ਲੈ
ਸੱਚੀ ਗੱਲ ਆ। ਓਹੋ
ਨਾ ਮਾਸੀ, ਰੋਜ਼ ਨਹਾਉਣਾ ਮੈਂ ਸਰਫ ਲਾ ਕੇ।
ਤੇਰਾ ਬੇੜੀ ਬੈਠੀ ਵਾਲਿਆ।
ਹਾਂ
ਓਹੋ, ਬੂ ਮੈਂ ਮਰ ਜਾ, ਸਰਫ ਬੇਟਾ ਇਹਨੇ ਸਰਫ ਨਾਲ ਤਾਂ ਕੱਪੜੇ ਧੋਇਆ ਕਰਦੇ ਨੇ।
ਇਹ ਸਾਬਣ ਮੁੱਕ ਗਈ ਤੇਰੇ ਭਾ ਦੀ।
ਓਹੋ ਮਾਸੀ, ਇਹ ਤੇਰੀ ਕੁੜੀ 'ਚ ਖੋਟ ਹੈ, ਫਿਰ ਕਹੇਂਗੀ ਦੱਸਿਆ ਨਹੀਂ।
ਹੈ ਕਿ ਮੇਰੀ ਕੁੜੀ 'ਚ ਕੀ ਖੋਟ ਆ?
ਇਹ ਮੁਸਕ ਦਾ ਤਾਂ ਮਾਰਦੇ, ਉਹਨੇ ਕੱਪੜੇ ਨਹੀਂ ਧੋਂਦੀ ਮਾਸੀ। ਮੰਮੀ ਜੀ, ਮੈਂ ਦੱਸੋ ਕੀ ਕਰਾਂ?
ਮੰਮੀ ਜੀ ਫਿਰ ਕਹਿ ਦਿੰਦਾ ਇਹਦਾ, ਦੱਸ ਕਿਹੜੇ ਪਾਸੇ ਮੈਂ ਤੇਰੀ ਮੰਮੀ ਜੀ ਲੱਗੀ?
ਮੈਂ ਦੱਸ ਕਿੱਧਰ ਜਾਵਾਂ ਹੁਣ?
ਹਾਏ
ਨਾ
ਅੱਜ ਕੱਲ
ਹਾਏ,
ਜੇ ਤੂੰ ਗੱਲ ਸੁਣ, ਜੇ ਰੋਜ਼ ਤੂੰ ਨਹਾਵੇਂ, ਜੇ ਕੱਪੜੇ ਸਾਫ਼ ਰਹਿਣ, ਇਹ ਧੋਵੇ ਕਿਵੇਂ ਨਾ?
ਆਪ ਧੋਤੀਆਂ ਨੇ ਮੈਂ ਆ ਦੇਖ।
ਤੂੰ ਤਾਂ ਮਹੀਨਾ ਮਹੀਨਾ ਤਾਂ ਕੱਪੜੇ ਨਹੀਂ ਲਾਹੁੰਦਾ ਹੈਗਾ।
ਹੋਰ ਹੁਣ ਮੰਮੀ ਕਸੂਰ ਮੇਰੇ ਚ ਕੱਢਦਾ, ਮੈਂਬਰਾਂ ਤੇ ਸਰਪੰਚਾਂ ਤੱਕ ਜਾਇਆ।
ਮੇਰੀ ਕੁੜੀ ਮਾਰਨੀ ਐ।
ਉਹ ਸੈਂਟ ਜਿਹਾ ਲਿਆਉਂਗਾ ਮੈਂ, ਉਹ ਕਾਪਰਾ ਕਾਪਰਾ ਜਿਹਾ ਕਿਹੜਾ ਹੁੰਦਾ, ਉਹ ਲਿਆਉਂਗਾ ਹੁਣ ਮੈਂ।
ਤੇਰੇ ਤਾਂ ਹੁਣ ਲੱਗਣੋਂ ਰਿਹਾ।
ਕਿਉਂ?
ਦੱਸ ਦੇ
ਮੰਮੀ, ਮੈਂ ਤਾਂ ਚਾਹ
ਇਹ
ਭਾਈ,
ਬਣਾਉਣੀ ਆ, ਤੂੰ ਐਂ ਕਰ
ਹੋ ਗਿਆ।
ਮੈਂ ਤਾਂ ਅੰਦਰ ਜਾਨੀ ਆ, ਮੈਂ ਤਾਂ ਦੌਰਾ ਪੈ ਜੂ, ਸੱਚੀ ਗੱਲ ਐ।
ਅੰਦਰ ਵਗ ਆ ਜਾ ਅੰਦਰ ਵਗ।
ਓ ਹੋ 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 ਹੋ।
ਲੈ, ਨਹਾਉਂਦੀ ਆਪ ਨਾ ਹੋਵੇ ਆਹ ਬੁੜੀ ਜੀ, ਮੈਨੂੰ ਲੱਗਦਾ ਕਹਿੰਦੀ ਆ।
ਨਾ ਤੇਰਾ ਬਹਿ ਜੇ ਬੇੜਾ ਇਹ ਜੇ ਸੜੇ ਹੋਏ ਦਾ, ਤੇਰਾ ਚੰਨ ਮਾਰੂ ਮੁੱਕੀ ਆ ਮੈਂ। ਨਾ ਤੈਨੂੰ ਅਕਲ ਨਹੀਂ ਹੈਗੀ ਵੇ, ਪੈਰ ਐ ਕਰਕੇ ਨਾ ਮੂਹਰੇ ਕਰੀ ਜਾਂਦਾਗਾ, ਤੈਨੂੰ ਆਏ ਗਏ ਦੀ ਸ਼ਰਮ ਹੈਗੀ ਆ?
ਉਹ ਕੀ ਹੋ ਗਿਆ ਹੁਣ? ਤੂੰ ਦੇਖ ਸੁੰਘ ਕੇ ਕਿੰਨੀ ਘੈਂਟ ਸਮੈਲ ਆਉਂਦੀ ਆ, ਦੇਖ।
ਮੈਂ ਜੁੱਤੀ ਕੱਢ ਲੂੰ, ਮੈਂ ਤੈਨੂੰ ਦੱਸਾਂ ਗੱਲ। ਮੇਰੀ ਗੱਲ ਸੁਣ ਲੈ, ਨਾਲੇ ਐ ਜੇ ਲੱਛਣ ਜੇ ਆਏ ਗਏ ਮੂਹਰੇ ਨਾ ਕਰਿਆ ਕਰ, ਨਾਲੇ ਮੇਰੀ ਮਾਂ ਮੂਹਰੇ ਤੇ ਜਮੀ ਨਾ ਕਰਿਆ ਕਰ।
ਉਹ ਤੂੰ ਜਾਣਦੇ ਭਰਜਾਈ ਮੈਨੂੰ ਭੇਜੇਂਗੀ ਯੂਪੀ ਐਮਪੀ ਮੈਨੂੰ ਲੱਗਦਾ ਹੈ।
ਹਾਂ, ਯੂਪੀ ਐਮਪੀ ਦੀਆਂ ਧਮਕੀਆਂ ਜਿਹੀਆਂ ਨਾ ਦਿਆ ਕਰ ਨਾਲੇ ਮੈਨੂੰ।
ਨਾ ਮੈਨੂੰ ਤਾਂ ਐਂ ਲੱਗਿਆ ਉਹ ਹੋਣਾ ਨਹਾਉਂਦੀ ਹੋਵੇ ਜਿਵੇਂ ਹਫਤਾ ਹਫਤਾ।
ਦੋ ਦਿਨ ਨਹੀਂ ਖੜਨੀ ਤੇਰੇ ਤੀਵੀਂ, ਤੈਨੂੰ ਦੱਸਾਂ ਗੱਲ, ਜਿਹੇ ਜਿਹੇ ਤੇਰੇ ਲੱਛਣ ਆ।
ਹਾਂ, ਕਹੀ ਮੁਸਕ ਆਉਂਦੀ ਤੇ ਤੇਰੀ ਮਾਂ ਜੋ ਜਾਣਦਾ ਮੈਂ ਤੁਹਾਡੇ ਵੱਡੇ ਖਾਨਦਾਨ ਨੂੰ।
ਘੰਟਾ ਕੱਟ ਜੇ ਤੇਰੇ ਨਾਲ ਵੱਡੀ ਗੱਲ ਆ ਕੋਈ।
ਆਹੋ।
ਨਾਲੇ ਨਾ ਜਾ ਕੇ ਦੁਕਾਨ ਤੋਂ ਸਮਾਨ ਲਿਆ ਦੇ ਹੁਣ ਖਾਣ ਪੀਣ ਵਾਲਾ।
ਅੱਛਾ, ਸਮਾਨ ਮੈਂ ਲਿਆਵਾਂ, ਖਾਊ ਤੁਸੀਂ। ਕੀ ਗੱਲ ਭਾਈ? ਫੇਰ ਲਿਆ ਕੇ ਦਊਂ।
ਆ ਕਰ ਦੂੰ ਆ, ਪਾਣੀ ਗਰਮ ਹੋਇਆ ਪਿਆ, ਬਾਈ ਬਣ ਕੇ ਹਾੜੇ ਪੈਰੀਂ ਹੱਥ ਲਵਾ ਲਾ, ਦੇਖੀ ਨਹਾ ਲਾ, ਨਹਾ ਲਾ, ਤੈਨੂੰ ਮੈਂ ਦੱਸਾਂ ਗੱਲ।
ਚਾਹ ਦੇਂਗੀ ਮੈਨੂੰ ਕਰਕੇ? ਹਾਂ, ਕਿਵੇਂ ਕਿਵੇਂ ਦੁਬਾਰੇ ਕਰੀ, ਕਿਵੇਂ ਕਿਵੇਂ? ਪੈਰੀ ਹੱਥ ਜੇ।
ਆਏ ਓਏ ਓਏ, ਲੈ ਫਿਰ ਮੈਨੂੰ ਸੁਣਦਾ ਹੈਗਾ।
ਉਹ ਭਰਜਾਈ, ਤੂੰ ਦੀ ਤਾਂ ਤੂੰ ਪਹਿਲੀ ਨਹੀਂ ਹੈਗੀ, ਕਿਉਂ ਚੱਪਲ?
ਹੁਣ ਨਹਾਏਗਾ ਨਾ ਫਿਰ ਤੂੰ?
ਹਾਂ, ਨਾ ਤਾਂ ਲਊ। ਉਹ ਦੁਬਾਰੇ ਕਰੀ, ਫੀਲ ਜਾ ਵਾ ਘੰਟਾ ਦੀ। ਭਰਜਾਈ ਨਹੀਂ ਮੇਰੀ, ਲਾਈ ਪੈਰੀ ਹੱਥ ਜੇ, ਫੇਰ ਨਹਾ ਲੂੰਗਾ ਮੈਂ।
ਬਸ ਮੈਂ ਨਹੀਂ ਕਰਦੀ ਬੇ ਬਾਈ, ਨਹਾ ਲਾ, ਨਹਾ ਲਾ ਜਾ ਕੇ।
ਹਾਂ ਹਾਂ, ਨਹਾ ਲੂੰਗਾ। ਪਹਿਲਾਂ ਸਮਾਨ ਲਿਆ ਮੈਂ ਨਾ ਮਾਂ।
ਪਹਿਲੇ ਸਮਾਨ ਲਿਆ ਕੇ ਦੇ, ਫੇਰ ਆ ਕੇ ਨਹਾ ਲਾ।
ਲਿਆ ਪੈਸੇ।
ਪੈਸੇ ਤੇ ਖਾਤੇ ਚੱਲਦਾਗਾ, ਚੰਗਾ ਭਲਾ ਪਤਾ, ਨਾਲੇ ਲੱਛਣ ਕਰਦਾ ਦੇਖ ਲੈ।
ਚੱਲ ਬਹਾਨੇ ਨਾਲ ਮੰਡਲ ਫੜ ਲਿਆਵਾਂਗੇ, ਵਿੱਚੇ ਲਿਖਾਇਆ ਮੈਂ ਕੁਛ ਨਹੀਂ।
ਹੈਂ, ਇੱਕ ਤਾਂ ਬਿਸਕੁਟ ਲਿਆ ਦੀ ਤੇ ਇੱਕ ਉਹ ਨਮਕੀਨ ਜਿਹਾ ਲਿਆ ਦੀ।
ਹਾਂ, ਚੱਲ ਠੀਕ ਆ, ਕਰ ਲੈ ਕੰਮ, ਚਾਹ ਚੂ ਬਣਾ ਲੈ। ਤੇਰੀ ਮਾਂ ਕੀ ਕਹੂਗੀ, ਮੇਰੀ ਸਾਸੂ ਮਾਂ?
ਆਉਂਦਾ ਆਉਂਦਾ ਹੋਇਆ ਦੁੱਧ ਫੜ ਲਈ ਉਹਨਾਂ ਦਾ ਜਿਹਨਾਂ ਲੱਗਿਆ ਹੋਏਗਾ।
ਚੰਗਾ, ਚੱਲ ਆ ਤਾਂ ਮੌਜ ਬਣ ਗਈ, ਨਾਲੇ ਇੱਕ ਜਰਦੇ ਦੀ ਪੁੜੀ, ਨਾਲੇ ਮੰਡਲ ਵਿੱਚੇ ਲਿਖਾਇਆ ਆਵਾਂਗੇ। ਚੱਲ ਕਿਰਾਂ।
ਉਹ ਚੱਲ ਬਹੁਤ ਆ ਸਾਗ।
ਥੋੜਾ ਜਿਹਾ ਤਾਂ ਹੋਰ ਤੋੜ ਲੈ, ਇੰਨੇ ਨਾਲ ਕੀ ਹੋਊ?
ਉਹ ਇੰਨੇ ਦਾ ਕੀ ਕਰੂਗੀ? ਚੱਲ ਤੇਜ਼ਾਬ ਬਣ ਜੂਗਾ, ਕੱਲੀ ਜਾਣੀ ਤਾਂ ਹੈਗੀ ਆ ਉਹ।
ਚੱਲ
ਚੱਲ ਕੱਦੂ ਕੁੱਦੂ ਦੇਖ ਲੈ ਜੇ ਹੋਊਗਾ।
ਆ ਦੇ, ਅੱਲਾਂ ਲੱਗ ਰਹੀਆਂ ਨੇ,
ਅੱਲਾ, ਇੱਥੇ ਤਾਂ ਛੋਟੀ ਜੀ ਆ, ਵੱਡੀ ਅੱਲ ਦੇਖ ਕੋਈ ਐਡੀ ਕੀ ਨਾਲ। ਨਾਲੇ ਆਪਣਾ ਸਾਰਾ ਸਰਜੂ।
ਸਿਰ ਚ ਮਾਰਨੀ ਐਡੀ।
ਇੱਧਰ ਨਹੀਂ ਹੈਗੀ, ਇੱਧਰ ਲੱਗ ਰਹੀ ਤੇਰੀ ਮਾਂ।
ਆ ਲੈ,
ਉਹ ਇੱਧਰ ਨਹੀਂ ਹੈਗੀ, ਇੱਧਰ ਆ ਜਾ। ਉਹਦਾ ਚੂਣੇ ਨੇ।
ਹੱਥ ਲੱਗ ਰਹੀ ਆ।
ਇੱਧਰ ਦੇਖ ਲਾ।
ਤੈਨੂੰ ਵੀ ਹੈ ਨਹੀਂ ਲੱਖਣ, ਮੈਂ ਦੇਖ ਲਿਆ ਨਾ।
ਉਹ ਹੈ ਨਹੀਂ, ਐਵੇਂ ਛੋਟੀਆਂ ਨੇ।
ਖੜਦਾ ਨਹੀਂ ਤੂੰ, ਊਈਂ ਭੱਜੀ ਜਾਨਾ। ਦੇਖੂ ਬੰਦਾ ਫੇਰ ਹੀ ਲੱਭੂ। ਹੱਥ ਲਾ ਲੈ ਮਾੜਾ ਜਿਹਾ ਇੱਥੇ।
ਤੁਹਾਡੀ ਚੂਹਾ ਦੀ ਕਿੱਡਾ ਓਏ।
ਬੇ ਊਈਂ ਗੱਪ ਮਾਰੀ ਜਾਂਦਾ, ਚੂਹਾ ਇੱਥੇ ਕਿੱਥੋਂ ਆ ਗਿਆ, ਇਹ ਦੱਸ ਮੈਨੂੰ।
ਉਹ ਖੇਤਾਂ 'ਚ ਹੁੰਦੇ ਨੇ ਚੂਹੇ, ਹੋਰ ਮੇਰੇ ਸਾਲ ਦੀ ਕਿੱਥੇ ਹੋਣਗੇ?
ਮੈਂ ਆ ਕੀ ਪਿਆ ਹੈਗਾ?
ਕਿੱਧਰੇ ਨਹੀਂ ਉਰੇ ਟੂਮਾਂ ਪਈਆਂ ਤੇਰੀਆਂ।
ਮੇਰੀਆਂ ਤਾਂ ਉਰੇ ਕੀ ਲੈਣ ਆਉਣਗੀਆਂ।
ਆ ਜਾ, ਚੱਲ ਸਾਗ ਧਰ ਲਈ, ਹੈ ਨਹੀਂ ਆਲੂ ਲਾਈ ਇਹਦਾ।
ਚੱਲ।
ਆ ਚੱਲੀਏ। ਬਹੁਤਾ ਸਰ ਜੂ ਇਹਦੇ ਨਾਲ, ਨਾਲੇ ਉਹ ਲੈ ਜੂ ਤੇਰੀ ਮਾਂ।
ਆ ਜਾ, ਤਾਰ ਚ ਹੀ ਅੜੀ ਜਾਨਾ।
ਉਹ ਗੱਲ ਸੁਣ।
ਹਾਂ।
ਆ ਜਿਹੜੀਆਂ ਪਾਥੀਆਂ ਨੇ ਪਰਸੋਂ ਤੇ ਡੰਗਰ ਜੇ ਮਿੱਧੀ ਜਾਂਦੇ ਤੇਗੇ, ਮੈਂ ਤਾਂ ਐਂ ਕਹਿੰਦਾ ਜਿਹੜੀਆਂ ਸੁੱਕੀਆਂ ਨੇਗੀਆਂ, ਉਹ ਇੱਕ ਪਾਸੇ ਸਾਈਡ ਜੇ ਤੇ ਕੱਢ ਦੇ।
ਹਾਂ, ਮੈਂ ਕੱਢ ਹਾਂ, ਫਿਰ ਤੂੰ ਧਰ ਕੇ ਲੈ ਚਲ ਆ ਤਾਂ ਧਰਦਾ ਸਾਗ।
ਆਉਂਦਾ ਤਾਂ ਹੈਗਾ, ਉਹ ਵੀ ਹਰਾ ਲੈਣਾ ਹੋਣਾ। ਰੇੜੇ 'ਚ ਪਾ ਕੇ ਘਰੇ ਲੈ ਜਾ ਕਰੂੰਗਾ। ਹੋਰ ਕੰਮ ਆ ਜਾ ਕਰਨਗੇ ਸਿਆਲ ਚ ਹੁਣ।
ਮੈਨੂੰ ਆਏਂ ਸੀ ਵੀ ਛੇਤੀ ਚੱਲੀਏ, ਬੇਬੇ ਉਡੀਕਦੀ ਹੋਊ।
ਕੋਈ ਨਾ।
ਚੱਲ ਆ ਜਾ।
2 ਮਿੰਟ ਦੀ ਤਾਂ ਗੱਲ ਆ।
ਓਏ ਡਾਕਟਰਾਂ ਨੇ ਵੀ ਜ਼ੋਰ ਲਾ ਲਿਆ, ਉਤਰੇ ਆਪਣੋ ਮਾੜੀ ਮੋਟੀ ਤਾਂ ਕਬਜੀ ਹੋ ਗਈ।
ਪਾ ਦੇਖੀਂ ਘਰੇ ਮਾਂ ਉਡੀਕਦੀ ਹੋਊ। ਪਾਥੀਆਂ ਜਿਹੀਆਂ ਕੱਢ ਦਿੰਨੀ ਆ ਮੈਂ, ਤੂੰ ਚੱਕ ਲਿਆਈਂ।
ਨਿਕਲਦੀ ਆ ਹੁਣ ਤਾਂ, ਤੂੰ ਹੋਰ ਪੱਥ ਲਾ ਕਰ।
ਵੇ ਆਹ ਮੁਸਕ।
ਕਿਹੜੇ ਨੇ ਇਹ ਮੇਰੇ ਸਾਲੇ ਦੇ, ਕਿਵੇਂ ਚੁਰ ਚੁਰ ਜੀਭ ਚੱਲਦੀ ਆ, ਹੱਗਣ ਵੀ ਨਹੀਂ ਦਿੰਦੇ ਮੇਰੇ ਸਾਲੇ ਦੇ।
ਮੈਨੂੰ ਲੱਗਦਾ ਇਹ ਤਾਂ ਨਹੀਂ ਮਰ ਗਿਆ ਕੋਈ ਉਰੇ?
ਮਰਿਆ ਪਿਆ ਕੁਛ ਇੱਥੇ ਮੈਨੂੰ ਲੱਗਦਾ।
ਉਹ ਸੱਚ, ਤੈਨੂੰ ਕੀ ਦੱਸਾਂ ਭਾਗਵਾਨੇ, ਉਰੇ ਮੇਰੇ ਸਾਲੇ ਦੀ ਪਿੰਡ ਦੀ ਜਨਤਾ ਆ ਜਾਂਦੀ ਆ ਬੋਤਲਾਂ ਚੱਕ ਕੇ ਉਰੇ ਹਗਣ।
ਬੋ ਮੈਂ ਮਰ ਜਾ।
ਮੇਰੇ ਸਾਲੇ ਦੇ ਘਰੇ ਤਾਂ ਬੈਠਦੇ ਨਹੀਂਗੇ।
ਵੇ ਪਾਥੀਆਂ ਵਾਲਾ ਥਾਂ ਹੀ ਮਿਲਦਾ ਮਰਨਿਆਂ ਨੂੰ, ਕਿਹੜਾ ਇਹੋ ਜਿਹਾ? ਓਹੋ।
ਗਲ ਚ ਫਸ ਗਿਆ ਓਏ।
ਓਏ ਕੀ ਫਸ ਗਿਆ ਗਲ 'ਚ?
ਉਹ ਤੇਰੀ ਬਹਿ ਜੇ ਬੇੜੀ।
ਦੇਖ ਲੈ, ਲੈ ਕੰਜਰ।
ਮਰ ਜੇ ਤੂੰ ਆ ਮੇਰੇ ਸਾਲੇ ਦਿਆ।
ਤੁਸੀਂ ਨਾ ਮਰ ਜਾਓ ਭੈਣ ਦੇ ਖਸਮੋ।
ਇਹਦੇ ਹੋਰ ਮਾਰ ਮੇਰੇ ਸਾਲੇ ਦਿਆ।
ਓ ਕੀ ਹੋ ਗਿਆ ਭਰਜਾਈ, ਮੈਨੂੰ ਬੈਠਣ ਕਿਉਂ ਨਹੀਂ ਦਿੰਦੇ ਤੁਸੀਂ?
ਬੇੜਾ ਮੁਸਕ ਦਾ।
ਮੇਰੇ ਸਾਲੇ ਦੇ ਘਕਾ ਕੇ ਇੱਕੋ ਨਾਲੇ 'ਚ ਜਾਵੇਂਗਾ ਰੁੜਦਾ।
ਓਏ ਐਂ ਦੱਸ ਮੇਰੇ ਕੀ ਲੱਗਿਆ ਲੈ?
ਮਰ ਜਾ ਮੈਥੋਂ।
ਓਏ ਮੇਰੀ ਗੱਲ ਸੁਣ, ਨਾਲੇ ਤਾਂ ਦੇਖੀਂ ਫਾਇਦਾ ਕਿੰਨਾ, ਉਹ ਕਿਹੜਾ ਉਰੇ ਆ, ਉਹ ਤਾਂ ਸਿੱਧਾ ਠੂ ਨਾਲੇ 'ਚ ਜਾਂਦਾ।
ਆ ਦੇਖ ਲੈ, ਦੇਖ ਲੈ।
ਸਾਲਿਆ ਠੂ ਨਾਲੇ ਜਾਂਦਾ, ਹਵਾੜ ਤਾਂ ਉਰੇ ਕਿੰਨੀ ਆਉਣ ਲੱਗ
ਓਏ ਓ ਭਣੋਈਏ, ਹੜਵਾ ਨੂੰ ਕੀ ਮੈਂ ਪਾਥੀ ਤੇ ਹੱਗਤਾ?
ਨਾ ਹੋਰ ਸਾਲਿਆ ਕਸਰ ਰਹਿ ਗਈ।
ਓਏ ਇਹ ਤਾਂ ਐਟਮ ਬਹੁਤ ਘੈਂਟ ਹੈ, ਇੱਕ ਚੁੱਲ੍ਹੇ 'ਚ ਧਾਰਾ ਚਾਹੇ ਅੱਧੇ ਪਿੰਡ ਦੀਆਂ।
ਜੇ ਐਟਮ ਘੈਂਟ ਆ, ਉਹ ਲਾਭੋ ਦਾ ਪਟਵਾਰ ਆ, ਉਹ ਤੇ ਵਗ ਜਾ ਕਰ ਤਾਂ।
ਓਏ ਲਾਭੋ ਤੋਂ ਮੈਂ ਛਿੱਤਰ ਖਾਣੇ ਨੇ, ਸੋਤੋਂ ਤਾਂ ਮੈਂ ਖਾਨੀ ਆ ਰੋਜ਼ ਹੀ ਹੁਣ। ਬੇਸ਼ਰਮ ਤਾਂ ਕਰ ਰੱਖਿਆ ਮੈਂ ਤੁਸੀਂ।
ਆ ਦੇਖ ਲੈ।
1.5 ਲੱਖ ਲਾਇਆ ਬੈਠਾ।
ਦੇਖ ਕਰਤੂਤ ਦੇਖ ਲੈ ਇਹਦੀ।
ਓ ਕਰਤੂਤ ਨੂੰ ਮੈਂ ਨੰਗਾ ਖੜਿਆ ਯਾਰ।
ਅਕਲ ਨਹੀਂ ਹੈਗੀ, ਅਕਲ ਨਹੀਂ ਹੈਗੀ ਤੈਨੂੰ?
ਨਾ ਭਰਜਾਈ ਹੋ ਕੀ ਗਿਆ ਇਹ ਦੱਸ, ਮੈਂ ਨੰਗਾ ਖੜਿਆ ਕਰਤੂਤਾਂ ਨੂੰ, ਪਹਿਲਾਂ ਇਹ ਦੱਸ ਕੀ ਗੱਲ ਆ?
ਹੁਣ ਆਹ ਇਹਦੀਆਂ ਚੰਗੀਆਂ ਗੱਲਾਂ ਨੇ, ਚਾਦਰਾ ਚੱਕ ਚੱਕ ਖੜਦਾ ਗਾ।
ਮੇਰੇ ਸਾਲੇ ਦੀ ਆਹ ਟੰਗ ਜੀ ਮੈਨੂੰ ਲੱਗਦਾ ਤੋੜਨੀ ਪਊਗੀ ਇੱਕ ਦਿਨ।
ਤੜਾਉਣ ਨੂੰ ਹੀ।
ਫੇਰ ਬੈਠੇਂਗਾ ਤੂੰ ਘਰੇ।
ਟੰਗ ਤੋੜ ਕੇ ਦਿਖਾ।
ਚੌਕੀ 'ਚ ਫਸਾ ਦੂੰ ਸਾਲਿਆਂ ਨੂੰ।
ਬੱਸ ਕਰ, ਡੱਕਿਆਂ ਵਰਗੀਆਂ ਤੇਰੀਆਂ ਲੱਤਾਂ ਨੇ, ਕਿਉਂ ਪੰਗੇ ਲੈਣਾ ਹੁੰਨਾ ਤੂੰ?
ਓਏ ਓਏ ਗੱਲ ਸਹੀ ਕਹੀ ਆ ਓਏ ਸਿਆਣਿਆਂ ਨੇ, ਓਏ ਭਾਈਆਂ ਨੂੰ ਅੱਡ ਕਰਵਾ ਦਾਂਗੇ। ਜਿੱਦੇ ਦਾ ਵਿਆਹ ਗਿਆ ਮੇਰੇ ਸਾਲੇ ਦੇ ਇਹਦੇ ਮਗਰ ਲੱਗ ਗਿਆ ਓਏ, ਉਹੀ ਭਾਈਆਂ ਮੈਂ ਤੇਰਾ।
ਉਹ ਮੇਰੇ ਸਾਲੇ ਦਾ ਲਵੇ ਖੇਤ ਆਪਣਾ ਨਹੀਂ, ਉਹ ਕਣਕ 'ਚ ਬਹਿ ਜਾ ਕਰ, ਉਹ ਤੂੰ ਵੀ ਤਾਂ ਰੇਹ ਪਾਉਣੇ ਆਗੇ, ਸਰਜਾ ਕਰੂ ਰੇ ਦੀ
ਲੈ ਵੇਖੇ ਕਣਕ ਦਾ ਓਏ
ਇੱਧਰ ਹੋ ਜਾ, ਮੁਸਕ ਮਾਰੀ ਜਾਂਦੀ ਐ।
ਥੈਲੀ ਵੱਜੂ
ਆਟਾ ਦਾਣਾ ਬਣਾਉਣਾ ਹੁੰਦਾ ਕਣਕ ਦਾ, ਉਹ ਚੋਂ ਬਹਿ ਜਾ ਕਰ। ਹੈ ਮੱਤਾਂ ਮੈਨੂੰ ਦਿੰਦਾ, ਅਕਲ ਆਪ ਨੂੰ ਨੀ ਮੇਰੇ ਸਾਲੇ ਨੂੰ।
ਮੇਰੇ ਸਾਲੇ ਦੇ। ਚੱਲ ਤੂੰ ਹੱਥ ਧੋ ਲਾ ਮੇਰੇ ਸਾਲੇ ਦਾ ਹੱਥ
ਨਾ
ਉਹ ਹੱਥਾਂ ਤੇ ਲੱਗਿਆ ਕੀ ਐ ਫੇਰ?
ਚੱਲ ਪਰਾਂ ਮਾਰਿਆ ਉਹ ਤਾਂ ਬੇਸੂਰਾ, ਤੈਨੂੰ ਨਹੀਂ ਅਕਲ ਆਉਂਦੀ, ਸਾਰੀ ਜ਼ਿੰਦਗੀ ਇਹੀ ਰਹੇਗਾ
ਓਏ ਪਣੋਈਏ ਨਾਲੇ ਦੇਖਿਆ ਚੈੱਕ ਕਰਿਆ, ਆਈਓ ਨਹੀਂ ਹੈਗੀ, 3 ਦਿਨ ਹੋ ਗਏ
ਲੈ,
ਸਾਲਿਆ। ਮੈਂ ਚੈੱਕ, ਮੈਨੂੰ ਲੱਗਦਾ ਤੂੰ ਚੈੱਕ ਕਰਦਾ ਹੁੰਦਾ ਓਏ।
ਕਬਜੀ ਹੋ ਰਹੀ ਆ। ਭੈਣ ਦੇ ਖਸਮ ਬੈਠਣ ਵੀ ਨਹੀਂ ਦਿੰਦੇ ਭੈਣ ਦੇ,
ਓਏ
ਕਿੱਡਾ ਬੇਸੁਰਾ ਬੰਦਾ ਇਹ, ਮਾੜੀ
ਮਗਰੇ ਆ ਜਾਂਦੇ ਨੇ ਸਾਲੇ ਮਲੰਗ।
ਜੇ ਹੁਣ ਬੈਠ ਗਿਆ ਨਾ ਮੇਰੇ ਸਾਲੇ ਨੂੰ ਘਰੇ ਬਿਠਾ ਦੂੰਗਾ ਲੱਤਾਂ ਤੋੜ ਕੇ।
ਮੋਟੀ ਸ਼ਰਮ ਹੈ ਕਿ ਨਾ ਇਹਨੂੰ? ਇਹ ਮੈਥੋਂ ਸਿਰ ਪੜਵਾਊ ਤੇਰਾ ਭਾਈ, ਮੈਂ ਦੱਸਤੀ ਗੱਲ, ਇਹਨੂੰ ਸਮਝਾ ਲਾ ਮਾੜਾ ਮੋਟਾ।
ਆਇਆ ਘਰੇ ਚੱਲੀਏ।
ਚੱਲ ਚੱਲੀਏ ਘਰੇ।
ਤੂੰ ਕਹਿੰਦਾ ਮੈਂ ਖਾਂਦਾ ਨਹੀਂ ਕੁਛ, ਮੇਰੇ ਸਾਲੇ ਨੇ ਖਾ ਖਾ ਕੇ ਉਰੇ ਉਹ ਮੈਥੋਂ ਹੋਰ ਸੁਣੂਗਾ।
ਮੈਂ ਨਹੀਂ ਲਾਉਂਦੀ ਪਾਥੀਆਂ ਨੂੰ ਹੱਥ ਇਹਨਾਂ ਨੂੰ, ਵੇਚਦੇ ਪਰੇ।
ਲਾਈ ਨਾ, ਮੈਂ ਵੇਚ ਦਾਂਗੇ ਪਰਾਂ ਇਹਨੂੰ।
ਮੁਸਕ ਦਾ ਘਰ।
ਸਾਰਾ ਮੂਡ ਖਰਾਬ ਕਰਤਾ ਮੇਰੇ ਸਾਲੇ ਨੇ। ਸੜਿਆ ਹਾਣ ਕਿੱਥੇ ਲੱਗਿਆ ਹੈਗਾ ਮੱਥੇ।
ਚੱਲ
ਆ ਚੱਕ ਲਾ ਸਾਗ ਜਾ।
ਇਹਦਾ ਬੈਠੇ ਨੇ ਬੱਕਰੀਆਂ ਵਾਲੇ ਓਏ, ਮੈਂ ਬੱਕਰੀ ਨੂੰ ਪੁੱਛ ਕੇ ਚੱਲਦੇ ਆਂਗੇ ਜੀ, ਦੇ ਦੂ ਇੱਕ ਅੱਧੀ। ਕੀ ਹਾਲ ਨੇਗੇ?
ਵਧੀਆ ਬਈ।
ਉਹ ਠੀਕ ਹੈ?
ਹਾਂ, ਠੀਕ ਠਾਕ।
ਉਹ ਬੱਕਰੀ ਬੁੱਕਰੀ ਦੇ ਦੇ ਇੱਕ ਅੱਧੀ ਕੋਈ, ਚਾਰ ਪਾ ਲਾਂਗੇ।
ਕੀ ਕਰੇਗਾ ਬੱਕਰੀ ਦਾ ਤੂੰ?
ਇੰਜਣ ਜਿਹਾ ਡਾਊਨ ਹੋਈ ਜਾਂਦਾ ਹੈਗਾ, ਠੰਡ ਜੀ ਆ ਰਹੀ ਹੈ।
ਅੱਛਾ,
ਮੈਂ ਕਿਹਾ ਹੋਰ ਠੰਡ ਜੀ ਬਾਹਲੀ ਲੱਗਦੀ ਹੈਗੀ।
ਚਾਰ ਪਵਾ ਦਨੇ ਆ ਫਿਰ, ਦੇਖ ਲੈ।
ਹਾਂ, ਕਿਹੜੀ ਵਧੀਆ ਰਹੂਗੀ ਆ, ਕਾਲੀ ਜੀ ਕਿ ਲਾਲ ਜੀ?
ਕਾਲੀ ਲੈ ਲੈ।
ਹੈਂ, ਮਾਰਦੀ ਤਾਂ ਨਹੀਂ?
ਨਾ।
ਆਪਾਂ ਤਾਂ ਵੱਢਣੀ ਆ, ਆਪਾਂ ਨੇ ਭੈਣ ਦਾ ਉਹ ਕਰਨਾ।
ਤੂੰ। ਅੱਛਾ, ਆ ਤੈਨੂੰ ਬੱਕਰਾ ਦਿਖਾਣੇ, ਬੱਕਰੀ ਲੈਣੀ।
ਹੋਰ ਅੱਛਾ, ਬੱਕਰੇ ਦਾ ਵਧੀਆ ਹੁੰਦਾ ਹੈਗਾ
ਹਾਂ, ਬੱਕਰਾ ਵਧੀਆ ਹੁੰਦਾ ਆ ਤੈਨੂੰ।
ਪੂਰਾ ਤਾਕੜਾ ਨਹੀਂ,
ਪੂਰਾ ਤਾਕੜਾ ਮਾਂ ਤੇਰੇ ਜਿੱਡਾ ਹੀ ਹੈ।
ਇੰਜਣ ਤਾਕੜਾ ਹੋਵੇ ਬੱਕਰੇ ਦਾ।
ਇਹਦਾ ਸਾਰਾ ਕੁਛ ਤਕੜਾ ਹੈ।
ਅੱਛਾ, ਐਂਦਾ ਇਹਦਾ ਮੈਨੂੰ ਮਾਰ ਦੂ,
ਦੇਖ,
ਸੰਦੇ ਬੜਾ ਵੱਡਾ ਹੋਊ ਇਹਦਾ।
ਇਹਦਾ ਸੰਦ ਦਾ ਪਿੰਡਾਂ ਵਾਲਿਆਂ ਦੇ ਏਡੇ ਏਡੇ ਹੁੰਦੇ ਨੇ।
ਅੱਛਾ, ਤਾਕੜਾ ਬਾਈ। ਕਿੰਨੇ ਦਾ ਦੇਂਗੇ ਉਹ?
ਬੱਕਰਾ ਦੇ ਆਪਾਂ 50 ਦਾ।
ਐਂਦਾ ਇੰਨੇ ਦਾ ਮਾਈਸਾ ਜੇ
ਮੈਂ ਤੇਰਾ ਕੀ ਮੁਕਾਬਲਾ ਕਰੂ
5500 ਦਾ ਮੈਂ।
ਨਾ।
ਹਾਂ, ਹੋਰ ਹਾਂ, ਚੌੜ ਤਾਂ ਕਰੂੰਗਾ।
ਮਜ਼ਾਕ ਚੌੜ ਕਰਦੇ।
ਇੰਨੇ ਕਦੀ ਹੈਗੇ?
ਸਾਨੂੰ ਇੰਨੇ ਕਦਾ।
ਹੋਰ ਕਿੰਨੇ ਕੁ ਦਾ?
ਚੱਲ 45,000 ਦੇ ਦਾਂਗੇ ਤੈਨੂੰ।
ਮੈਂਬਰ, ਮੈਂਬਰਾ ਇੱਥੇ ਕੀ ਕਰਦਾ ਤੂੰ?
ਹੋ ਇੱਥੇ ਮੈਂ ਤਾਂ ਇਹਨਾਂ ਦੇ ਨਾਲ ਲੱਗ ਗਿਆ ਸੀਗਾ, ਵਿਹਲਾ ਸੀ, ਹੋਰ ਕੀ ਕਰਨਾ ਹੈਗਾ, ਇਹਦਾ ਊਂ ਗੱਲਾਂ ਬਾਤਾਂ ਹੀ ਲੱਗਦੇ ਕਰਨਾ।
ਅੱਛਾ, ਬੱਕਰਾ ਲੈਣ ਲੱਗਿਆਗਾ, ਕੀ ਕਰੇਗਾ ਤੂੰ?
ਬੱਕਰਾ ਦਿੰਦੇ ਆ।
ਮੈਂ ਤਾਂ ਇਹ ਕਹਿਣਾ, ਮੈਂ ਸਾਂਝਾ ਨਾ ਲੈ ਲਈਏ,
ਕਾਹਦੇ ਵਾਸਤੇ?
ਯਾਰ ਪਾ ਲਾਂਗੇ ਰਲ ਕੇ। ਹੋਰ ਠੰਡ ਜੀ ਹੋ ਰਹੀ ਹੈ ਮੈਂ ਕਿਹਾ।
ਅੱਛਾ, ਮੈਂ ਤਾਂ ਤੇਰੇ ਲਈ ਵੀ ਜਾਂਦੀ ਸੀ, ਪਰ ਮੈਨੂੰ ਤੂੰ ਹੀ ਮਿਲ ਗਿਆ, ਵਧੀਆ ਹੋ ਗਿਆ।
ਐਂ ਕਰ, ਤੂੰ ਮਾੜਾ ਸਾਈਡ ਤੇ ਹੋ ਕੇ ਗੱਲ ਕਰ, ਇੱਥੇ ਐਂ ਬੱਕਰੀਆਂ ਨਾਲ ਤੈਨੂੰ ਛੇੜਦੀ ਔਖਾ ਹੋ ਜੂ ਇੱਥੇ।
ਜੁੱਤੀਆਂ ਖਾਣੀਆਂ ਨੇ ਨਾ ਮੈਥੋਂ, ਇਹ ਤੂੰ ਦੰਦ ਖਲਾਰਦਾ ਹੈਗਾ।
ਹੱਸ ਪਿਆ ਦੇਖ, ਹੱਸ ਪਿਆ ਮੁੰਡਾ, ਹੱਸ
ਨਾ,
ਦੰਦ ਖਲਾਰਦਾ ਗਾ।
ਲੈਣ ਮਾਰਦਾ ਤੈਨੂੰ। ਚੱਲ ਸਾਈਡ ਤੇ ਮਾੜੀ ਕਰ ਲਾਂ ਗੱਲ ਹੈ ਭਰਜਾਈ ਨਾਲ ਮੈਂ।
ਆ ਜਾ ਤੂੰ ਇੱਧਰ ਆ ਜਾ।
ਕਰ ਲੈ ਬਈ, ਕਰ ਲੈ।
ਹਾਂ ਠੀਕ ਆ।
ਹੁਣ ਦੱਸ, ਐ ਬੰਦਿਆਂ ਜਰਾ ਮੈਨੂੰ ਬੁਲਾਇਆ ਕਰ ਇੱਥੇ, ਕਿਸੇ ਰਵੇ ਗੱਲ ਕਰਤੀ ਯਾਰ, ਕੋਈ ਇਹਨਾਂ ਦੀ ਸੈਟਿੰਗ ਆ।
ਫਿੱਟੇ ਮੂੰਹ, ਸੈਟਿੰਗ ਕਰਦੀ ਐ ਵੇ।
ਮੰਨਦੀ ਨਹੀਂ ਤੂੰ ਗੱਲ, ਉਹ ਐ ਹੋ ਜਾਂਦਾਗਾ ਵੀ ਅਗਲਾ ਗਲਤ ਸੋਚ ਜਾਂਦਾ।
ਮੈਂ ਤਾਂ ਤੈਨੂੰ ਕੰਮ ਨੂੰ ਬੁਲਾਇਆਗਾ, ਹੁਣ ਕੰਮ ਨੂੰ ਵੀ ਨਾ ਬੁਲਾਵੇ ਤੈਨੂੰ ਬੰਦਾ।
ਉਹ ਮੈਨੂੰ ਪਤਾ ਤਾਂ ਇਹਦਾ ਮੈਨੂੰ ਕੰਮ ਨੂੰ ਬੁਲਾਇਆ, ਅਗਲੇ ਦਾ ਨਹੀਂ ਨਾ ਪਤਾ ਹੁੰਦਾ ਕੀ ਵਿਚਾਰ ਹੋ ਜੇ ਮਨ 'ਚ। ਹਾਂ, ਤੂੰ ਹੁਣ ਗੱਲ ਤੂੰ ਦੱਸ।
ਵੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਅਸੀਂ ਗਏ ਸੀ ਸਾਗ ਲੈਣ, ਉਹ ਸਾਡੇ ਵਾਲਾ ਭੋਡਲ ਜਾ ਉਹ ਉੱਥੇ ਬਾੜੇ 'ਚ ਬੈਠਾ।
ਹੂੰ ਹੂੰ ਅੱਛਾ।
ਵੇ ਲੈਟਰੀਨ ਬੈਠਾ ਸੀ ਉੱਥੇ।
ਅੱਛਾ।
ਬਸ਼ਰਮ ਜਿਹਾ, ਐਡੇ ਐਡਾ ਮੁਸਕ ਮਾਰੇ, ਬੁਰਾ ਹਾਲ।
ਚਲੋ ਤਾਂ ਕੋਈ ਮਾੜਾ ਕੰਮ ਤਾਂ ਹੈ ਨਹੀਂ ਦੀ ਨਾ, ਫਿਰ ਉਹ ਤਾਂ ਕਰਨੀ ਆ, ਉਹ ਤਾਂ ਕੋਈ ਨਾ ਥਾਣੇਦਾਰ ਰੋਕ ਸਕੇ।
ਵੇ ਪਾਥੀਆਂ 'ਚ ਥੋੜੀ ਬੈਠੋ ਨਾ, ਫਿਰ ਤੂੰ ਕਹਿਣਾ ਕਿ ਮੈਨੂੰ ਗਾਲਾਂ ਦਿੰਦੀ ਆ, ਰੋਟੀ ਨੀ ਦਿੰਦੀ ਉਹਨੂੰ। ਉਹ ਲੱਛਣ ਦੇਖ ਲਾ ਉਹਦੇ ਫਿਰ।
ਉਹ ਤਾਂ ਬਾਈ ਦਿਮਾਗ ਤੋਂ ਪਤਲਾ, ਤੈਨੂੰ ਕੀ ਦੱਸਾਂ ਗੱਲ ਮੈਂ।
ਵੇ ਉਹ ਤਾਂ ਊਂ ਵੀ ਪਤਲਾ ਹੀ ਆ, ਦਿਮਾਗ ਤੋਂ ਤਾਂ ਹੋਊਗਾ ਹੀ।
ਹੋਰ ਪਰਸੋਂ ਕੰਧ ਟੱਪਣ ਲੱਗ ਗਿਆ, ਕਹਿੰਦਾ ਮੈਂ ਤਾਂ ਲੈਟਰਿੰਗ ਜਾਣਾ ਸੀ।
ਮੇਰੀ ਗੱਲ ਸੁਣ
ਲੈ ਪਤਾ ਨਹੀਂ ਚੋਰੀ ਕਰਦਾ ਦੀ, ਪਤਾ ਨਹੀਂ ਕੀ ਕਰਦਾ ਦੀ।
ਲੈ,
ਕੀ ਕਰੀਏ ਬਾਈ, ਉਹ ਤਾਂ ਕੋਈ ਹਿੱਲ ਹੈ ਨਹੀਂ। ਪਹਿਲਾਂ ਉਹਨੇ ਗੇਟ ਨੀਵਾਂ ਕਰਤਾ, ਹੁਣ ਤੂੰ ਆਉਣ ਲੱਗ ਗਈ।
ਗੇਟ ਨੀਵਾਂ ਨੀ ਮੈਂ ਤੇਰਾ ਕੀਤਾ, ਮੈਂ ਤਾਂ ਤੈਨੂੰ ਇਹ ਲਾਂਭਾ ਦੇਣ ਆਈ ਸੀ ਵੀ ਤੂੰ ਆਇਆ ਸੀ ਉਦੋਂ ਉਹਦੇ ਮਗਰ ਲੱਗ ਕੇ।
ਹਾਂ ਯਾਰ,
ਮੈਂ ਤੈਨੂੰ ਐਂ ਦੱਸਦੀ ਗੱਲ ਵੀ ਉਹਨੂੰ ਸਮਝਾ ਲਾ ਮੈਂਬਰਾ।
ਮੈਂ ਤਾਂ ਬਾਈ ਮੈਂਬਰੀ ਹੀ ਛੱਡ ਦਿੰਦਾ ਕੱਲਾ। ਭੈਣ ਚੋਦ ਨੇ ਪਿੰਡ ਨੇ ਨੀ ਦੁਖੀ ਕਰਿਆ ਜਿੰਨਾ ਸੋਨੇ ਦੋਨਾਂ ਨੇ ਕਰਤਾ।
ਵੇ ਮੈਂ ਤੈਨੂੰ ਇੱਕ ਗੱਲ ਕਹਿਣੀ ਆ, ਉਹ ਗਾਹਾਂ ਵਾਲੀ ਵਾਰੀ ਮੈਂਬਰੀ ਮੈਨੂੰ ਦਵਾ ਦੇ ਜੇ।
ਹਾਂ, ਤੈਨੂੰ ਤਾਂ ਕਰਤੀ ਪਾਸ, ਤੁਸੀਂ ਤਾਂ ਫਿਰ ਭੈਣ ਚੋ ਘਰੀ ਪੰਚਾਇਤ ਬੈਠੀ ਨੂੰ ਤੁਹਾਡੇ, ਤੁਸੀਂ ਨਹੀਂ ਕਰਦੇ ਪਿੰਡ ਦੇ ਹੀਲੇ।
ਤੂੰ ਨੀ ਚਾਹੁੰਦਾ ਨਹੀਂ ਹੈਗਾ ਵੀ ਕੋਈ ਤਰੱਕੀ ਕਰ ਜੇ, ਮੱਚਦਾ ਅਸਲ ਮੱਚਦਾ।
ਹਾਂ, ਤੈਨੂੰ ਮੈਂਬਰੀ ਦਾ ਤੈਨੂੰ
ਮੈਂਬਰੀ ਜੇ ਮੈਂ ਖੜੀ ਹੋ ਗਈ, ਸਾਰਾ ਪਿੰਡ ਗਵਾਹੀ ਭਰੂ ਮੇਰੀ।
ਹਾਂ, ਨਾ ਨਾ ਭਰੂਗਾ ਵੀ ਭਾਈ ਇਹਨਾਂ ਦੇ ਘਰੀ ਬੈਠੂ ਪੰਚਾਇਤ।
ਹਾਂ
ਤੇ ਗੱਲ ਆਇਆ, ਮੈਂ ਤੈਨੂੰ ਐਂ ਕਹਿੰਦਾ ਸੀਗਾ, ਮੈਂਬਰ ਤਾਂ ਤੂੰ ਅੱਧੀ ਊਈਂ ਵੱਜਣ ਲੱਗ ਗਈ ਸਾਲੀ, ਮੇਰੇ ਕੋਲ ਧਿਆਨ ਰੱਖਿਆ ਕਰ ਹਨਾ।
ਆਹੋ ਕਿ ਮੈਂ
ਹਾਂ, ਮੈਂਬਰ ਨਹੀਂ ਤੂੰ ਵੱਟ ਤੇ ਆ ਤੇ ਪੱਕੀ ਐ, ਮੈਂ ਕਿਹਾ ਟੈਨਸ਼ਨ ਨਾ ਲੈ, ਸਰਪੰਚ ਨਹੀਂ ਕਹਾ ਦਾਂਗੇ।
ਪੱਕੀ ਗੱਲ ਹੈ। ਲੈ ਆ ਦੇਖ ਲੈ ਨੇਰੀ ਆ।
ਆ ਮੁੰਡੇ ਤੋਂ ਕਹਾ ਮੈਂ ਸਰਪੰਚ ਨਹੀਂ।
ਹਾਂ ਨਾ ਆਏ ਤਾਂ ਫਿਰ ਹੁਣ ਵਾਧੂ ਦੀ ਸਰਪੰਚੀ ਹੋ ਗਈ, ਇਹ ਤਾਂ ਫਿਰ ਇਹ ਤਾਂ ਤੂੰ ਫਾਇਦਾ ਨਹੀਂ।
ਹਾਂ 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 ਹਾਂ। ਤੇ ਮੈਂ ਤੈਨੂੰ ਐਂ ਕਹਿੰਦਾ ਸੀ, ਉਹਦੇ ਨਾਲ ਨਾ ਲੜਿਆ ਕਰ, ਉਹ ਤਾਂ ਬੰਦਾ ਡਿਫਾਲਟਰ ਆ।
ਡਿਫਾਲਟਰ ਡਿਫਾਲਟਰ ਨੂੰ ਛੱਡ, ਮੈਂ ਤੈਨੂੰ ਐਂ ਕਹਿੰਦੀ ਆ ਵੀ ਇੱਕ ਵਾਰੀ ਉਹਨੂੰ ਲਾਂਭਾ ਜ਼ਰੂਰ ਦੇ ਦੀ ਵੀ ਮੈਨੂੰ ਭਾਈ ਲਾਂਭਾ ਦੇ ਕੇ ਗਏ ਨੇ, ਸਮਝਾ ਦੀ ਉਹਨੂੰ, ਨਹੀਂ ਮੈਂ ਇੱਥੋਂ ਸਿਰ ਪੜਵਾ ਲੂੰ।
ਹੂੰ ਮੈਂ ਤਾਂ ਇਹ ਨਹੀਂ ਸਮਝੀ, ਕਾਂਡ ਉਹ ਕਰਦਾ ਲਾਂਭੇ ਮੈਨੂੰ ਕੀ ਮਿਲਦਾ ਵਿੱਚੋਂ?
ਤੂੰ ਗਿਆ ਕਹਾਂ ਸੀ ਉਹਦੇ ਮਗਰ ਲੱਗ ਕੇ ਫਿਰ? ਹੁਣ ਮੈਂ ਤਾਂ ਲਾਂਭਾ ਤੈਨੂੰ ਇਹ ਦਊਂ।
ਮੈਂ ਉਹਦੇ ਪਿੱਛੇ ਨਹੀਂ ਗਿਆ, ਮੈਂ ਤਾਂ ਤੇਰੇ ਪਿੱਛੇ ਗਿਆ ਸੀ ਬੌੜੀਏ।
ਅੱਛਾ ਲੈ ਦੇਖੀ, ਮੈਨੂੰ ਪਤਾ ਹੀ ਨਹੀਂ ਸੀਗਾ।
ਹੋਰ ਬਸ ਤੂੰ ਨੰਬਰ ਨਾ ਲੈ ਕੇ ਕਰਾਂ, ਜੇ ਗੱਲ ਹੁੰਦੀ ਮੈਨੂੰ ਫੋਨ ਤੇ ਹੀ ਕਹਿ ਦਿਆ ਕਰ, ਚਾਰ ਬੰਦਿਆਂ ਚ ਨਾ ਕਿਹਾ ਕਰ, ਠੀਕ ਹੈ?
ਮੇਰੇ ਕੋਲ ਕਿਹੜਾ ਤੇਰਾ ਨੰਬਰ ਹੈ।
ਚੱਲ ਨੰਬਰ ਤਾਂ ਮੈਂ ਦੇ ਦੂੰਗਾ, ਆਥਣੇ ਆਊਂ ਮੈਂ ਘਰੇ, ਫਿਰ ਸਮਝਾ ਕੇ ਜਾਊਂ ਗੱਲ।
ਚੱਲ ਠੀਕ ਆ, ਚੰਗਾ ਫਿਰ।
ਹੈਂ? ਹਾਂ ਚੰਗਾ, ਓਕੇ।
ਹੈਂ ਚੰਗਾ।
ਮੇਰੇ ਸਾਲੇ ਦੀ ਕਿਵੇਂ ਫਿਰਦੀ ਆ, ਠੁੰਮਕ ਠੁੰਮਕ ਕਰਤੀ ਮੜੀ ਜੀ। ਬੰਦਾ ਕੀ ਗੱਲ ਕਰਦੇ, ਵਿਚਾਰਾ ਜਵਾਕ ਆ ਉਹ ਤਾਂ, ਹੈ ਉਹਦਾ ਭੋਲਾ ਪੰਛੀ ਹੈਗਾ। ਹੁਣ ਇਹ ਛੇੜਤੀ ਤੇਰੇ ਦੱਸ ਕੀ ਲਾਟ ਨਿਕਲਦੀ ਹੈਗੀ, ਫਿਰ ਕੀ ਹੁੰਦਾ ਹੈਗਾ? ਉਹਦਾ ਕਾਹਨੂੰ ਨਹੀਂ। ਇੱਥੇ ਦੇਖ ਮੇਰੇ ਨਾਲ ਘਾਟੀ ਪਾਉਣ ਨੂੰ ਫਿਰਦੀ ਆ ਵੀ ਸਰਪੰਚ ਆ ਵੀ ਗ੍ਰਾਂਟ ਖਾਇਆ ਕਰੂ। ਉਹ ਮੁੰਡਿਆ ਗੱਲ ਸੁਣ ਮੇਰੀ, ਜੇ ਤਾਂ 10,000 ਚ ਬਣਦੀ ਆ ਗੱਲ ਤਾਂ ਬੱਕਰਾ ਆਪਣੇ ਘਰੇ ਪਹੁੰਚਾ ਦੀ, ਪੈਸੇ ਤੈਨੂੰ ਉੱਥੇ ਹੀ ਫੜਾ ਦਾਂਗੇ, ਠੀਕ ਆ?
ਕੋਈ ਨਾ, ਆ ਜੀ ਵੀ ਪਹੁੰਚਾ ਦਾਂਗੇ। ਕੋਈ ਨਾ, ਫੜਾ ਜੀ ਕੋਈ।
ਆਹੀ ਭੇਜੀ ਜਿਹੜਾ ਦਿਖਾਈ ਦੀ, ਕਿੱਧਰ ਰਲ ਗਿਆ ਉਹਦਾ ਵਿੱਚ ਲੁੱਕ ਗਿਆ ਤਾਂ ਲੁਕੋਤਾ ਤੈਂ, ਉਹ ਬੈਠਾ ਬਹਿ ਗਿਆ।
ਹਾਂ, ਆਹੀ ਭੇਜਾਂਗੇ ਬਈ। ਆ ਬੈਠੇ ਬਈ ਉਹ।
ਬਸ ਬਸ ਬੈਠਾ ਰਹਿਣ ਦੇ ਸੇ ਹੈ। ਚੱਲ ਠੀਕ ਹੈ, ਪੈਸੇ ਕਰੂ ਇਹ ਲੈ ਜੀ ਫੜ ਕੇ।
ਕੋਈ ਨਾ, ਚਾਹ ਪੀ ਕੇ ਬਾਈ ਜੀ।
ਨਾ ਨਾ ਚਾਹ ਨਹੀਂ ਮੈਂ ਪੀਂਦਾ ਹੈਗਾ, ਨਾ ਮੈਂ ਤਾਂ ਭੁੱਕੀ ਖਾਧੀ ਆ, ਮੈਂ ਨਹੀਂ ਪੀਂਦਾ,
ਬੱਕਰੀ ਦੇ ਦੁੱਧ ਦੀ, ਬੱਕਰੇ ਦਾ ਦੁੱਧ ਪਿਲਾ ਦਿੰਦੇ ਫਿਰ।
ਉਹ ਜ਼ਿਆਦੇ ਅਸਰ ਹੋ ਜੂ। ਚੰਗਾ।
ਇਹਦਾ ਪਤਾ ਨਹੀਂ ਕੀ ਕਰਾਊਗੀ, ਹੁਣ ਤਾਂ ਕਰਤਾ ਭੋਲੇ ਕਰਦੀ ਆ। ਓਏ ਹਾਂ।
ਬੇ ਆ ਜਾ, ਡੂਢ ਘੰਟਾ ਲਾਤਾ, ਕਦੋਂ ਦੀ ਉਡੀਕ ਰਹੀ ਆ ਤੈਨੂੰ, ਕੰਮ ਆ ਜ਼ਰੂਰੀ, ਆ ਜਾ।
ਓਏ ਕਿੱਧਰ ਲਈ ਨੇ? ਉਰੀ ਬਹਿ ਜਾ।
ਓਏ ਉਰੀ ਆ ਜਾ ਅੰਦਰ।
ਅੰਦਰ ਦੱਸ ਕੀ ਕਰਾਏਂਗੀ?
ਬੇ ਬਹਿ ਜਾ, ਮੈਂ ਤੈਨੂੰ ਆਹ ਦਿਖਾਉਂਦੀ ਸੀ, ਆਹ ਦੇਖ।
ਹਾਂ, ਚੱਜ ਦੀ ਚੀਜ਼ ਦਿਖਾਈ, ਕਦੇ ਹੋਰ ਹੀ ਦਿਖਾ ਦੇ। ਆਹ ਰੀਲਾਂ ਹੀ ਚੱਲ ਰਹੀਆਂ ਨੇ ਅੱਜ, ਕਦੋਂ ਕਿਤੇ ਉਹਦੇ ਵਾਸਤੇ ਬੁਲਾਇਆ ਹੋਵੇ।
ਫਿਰ ਟਾਈਮ ਉਹ ਰੀਲ ਵਾਸਤੇ ਬੁਲਾਉਂਗੀ ਤੈਨੂੰ ਮੈਂ? ਭਰਾ ਗੱਲਾਂ ਕਹਿ ਜੇ ਕਰ।
ਉਹ ਵੀ ਪਤਾ ਇੰਸਟਾਗ੍ਰਾਮ ਤੇ ਸ਼ੇਅਰ ਕਰ ਦੂੰਗੀ ਹਨਾ।
ਮੈਂ ਤਾਂ ਦੇਖ, ਮੇਰੀ ਗੱਲ ਸੁਣਾ ਹੋ, ਮੇਰੀ ਗੱਲ ਸੁਣਾ, ਕੁੜੀ ਦੇਖ।
ਕਿਹੜੀ? ਆਹ ਕੁੜੀ ਹੈ?
ਹਾਂ।
ਕੁੜੀ ਤਾਂ ਊਂ ਸੋਹਣੀ ਆ, ਮੁੱਛਾਂ ਹੀ ਨਹੀਂ ਆ ਰਹੀਆਂ ਮੂੰਹ ਤੇ। ਉਹ ਤਾਂ ਕਟਾ ਲੂ, ਚੱਲ ਕਟਾ ਲੂਗੀ, ਆਪਾਂ ਨੇ ਕੀ ਲੈਣਾ।
ਬੇ ਤੇਰੇ ਵਾਸਤੇ ਕਿਉਂ ਕਹਿੰਦੀ ਆ?
ਮੇਰੇ ਵਾਸਤੇ ਕਹਿਣੀ ਹੈ ਇਹ? ਹਾਂ,
ਮੈਂ ਐ ਕਹਿੰਦੀ ਆ ਵੀ ਗੌਰ ਨਾਲ ਦੇਖ ਕੁੜੀ ਨੂੰ।
ਕੁੜੀ ਤਾਂ ਦੇਖ ਲਈ, ਪਰ ਇਹ ਮੈਂ ਇਹ ਲੱਗਦਾ ਜਿਵੇਂ ਇਹ ਕਿਤੇ ਦੇਖੀ ਹੁੰਦੀ ਹੈਗੀ।
ਹਾਂ, ਇਹੀ ਕਹਿੰਦੀ ਸੀ, ਤਾਂ ਹੀ ਤੈਨੂੰ ਉਰੇ ਬੁਲਾਇਆ। ਇਹ ਤੁਹਾਡੀ ਸਕੀਰੀ ਚੋਂ ਆ ਗਾਹਾਂ ਦੀ ਗਾਹਾਂ।
ਤੂੰ ਸਾਡੀ ਸਕੀਰੀ ਚ ਕਿੱਧਰ ਵੜ ਗਈ?
ਬੇ ਮੇਰੀ ਗਾਹਾਂ ਦੀ ਗਾਹਾਂ ਸਹੇਲੀ ਸੀਗੀ ਕੋਈ, ਉਹਨੇ ਦੱਸ ਪਾਤੀ ਇਹਦੀ।
ਅੱਛਾ, ਪਰ
ਮੈਨੂੰ ਐ ਲੱਗਿਆ ਵੀ ਚੱਲ ਤੁਹਾਡੀ ਰਿਸ਼ਤੇਦਾਰੀ ਚੋਂ ਤੈਨੂੰ ਦੱਸ ਦੂੰ, ਛੇਤੀ ਗੱਲ ਬਣ ਜੋ।
ਮੈਂ ਤੈਨੂੰ ਗੱਲ ਸੁਣ ਮੇਰੀ, ਗੱਲ ਤਾਂ ਬਣ ਜੂ ਜਿਹੜੀ ਬਣ ਜੂ, ਪਰ ਤੁਹਾਡੇ ਸਾਰੇ ਟੱਬਰ ਦੀ ਛਾਲ ਚੁਕਾ ਦੂੰ। ਕੋਈ ਦੇ ਚਾਲ ਚੱਲਣ ਜੇ ਠੀਕ ਨਹੀਂ ਹੈਗੀ।
ਕੀ ਮਤਲਬ ਆ ਤੇਰਾ?
ਮਤਲਬ ਤੈਨੂੰ ਕੀ ਦੱਸਾਂ ਹੁਣ, ਤੂੰ ਸਮਝਦਾ ਨਾ, ਤੂੰ ਕਿਹੜਾ ਨਿਆਣੀ ਹੈਗੀ।
ਹਾਂ, ਇਹ ਤਾਂ ਖਰਾ ਹੈਗਾ।
ਹੂੰ ਇਹ ਤਾਂ ਫਲਾਈ ਕਰਕੇ ਜਾਂਦੀ ਹੈਗੀ ਕੰਧ ਉੱਪਰ ਦੀ।
ਮੈਂ ਐ ਕਹਿੰਦੀ ਸੀ। ਹਾਂ।
ਹਾਂ, ਫੇਰ ਕਿਤੇ ਬਾਅਦ ਚੋਂ ਮੈਨੂੰ ਕਹੇ ਵੀ ਮੈਂਬਰ ਨੇ ਦੱਸਿਆ ਨਹੀਂ। ਮੈਂ ਚੱਲ ਘਰ ਦੀ ਗੱਲ ਆ, ਕਿਤੇ ਛੜੇ ਦਾ ਚਾਦਰਾ ਤੂੰ ਵੀ ਚੁਕਾ ਰੱਖਿਆ, ਕਿਤੇ ਹੋਰ ਚੁਕਾਇਆ ਜਾਵੇ, ਜਮੀ ਨੰਗਾ ਹੀ ਹੋ ਜਾਏ ਹੈਂ, ਤੇ ਹੋਰ ਪੰਗਾ ਖੜਾ ਜੇ।
ਚਲੋ ਤਾਂ ਛੱਡ, ਮੈਂ ਕਹਿੰਦੀ ਆ ਤੈਨੂੰ, ਮੈਨੂੰ ਆਇਆ ਵੀ ਇਹ ਡੱਬ ਡੱਬ ਵੱਜਦਾ ਫਿਰਦਾ ਲੋਕਾਂ ਦੇ ਘਰਾਂ 'ਚ, ਗਾਲਾਂ ਲੈਂਦਾ, ਨਾਲ ਬੇਇੱਜ਼ਤੀ ਕਰਾਉਂਦਾ ਆਪਣੀ ਸਾਰਿਆਂ ਦੀ। ਹੈਂ?
ਬਾਕੀ ਉਹ ਇੰਨੀ ਗੱਲ ਆ, ਭੁੱਕੀ ਵਾਲੀ ਖਾਂਦਾ, ਭੱਜਣ ਤਾਂ ਨਹੀਂ ਦਿੰਦਾ, ਗਰੰਟੀ ਆ।
ਹਾਂ, ਕੀ ਮਤਲਬ?
ਉਹ ਮਤਲਬ ਤਾਂ ਐ ਆ, ਜੇ ਕੰਧ ਉੱਤੋਂ ਹੀ ਗਈ ਰਾਤ ਰਾਤ ਤੇ ਭੱਜੇ ਵੀ 80 ਦੀ ਸਪੀਡ ਤੇ ਜਾਊ, ਦੇਖੀ ਤੂੰ। ਐ ਇਧਰ ਰੇਸ ਪਊ ਆ ਭੁੱਕੀ ਖਾ ਕੇ ਕਿਹੜਾ ਨੂੰ ਪਤਾ ਲੱਗਦਾ ਹੋਰ।
ਲੈ ਓਏ, ਖਾਈਏ ਦੋ ਰੋਟੀਆਂ।
ਚੱਲ ਠੀਕ ਆ ਭਰੇ, ਮੈਂ ਜਾਨਾ, ਚੰਗਾ ਹੈ,
ਚੰਗਾ,
ਭੈਣ ਤੇ ਆਹ ਓਏ,
ਕੰਮ ਬਸ ਕਰ ਦੇ।
ਬਸ ਹੋ ਗਿਆ ਕੰਮ ਤਾਂ, ਹੋਇਆ ਚੱਲ
ਆਹ ਮੈਂਬਰ ਕੀ ਕਰੀ ਜਾਂਦਾ?
ਹਾਂ, ਬਸ ਠੀਕ ਆ।
ਤਾਂ ਤੂੰ ਗੱਲ ਚਲਾਈ ਮੜੀ।
ਸ਼ਾਬਾਸ਼ ਏ, ਹੱਥਾਂ 'ਚ ਹੱਥ ਲੈ, ਮੈਂ ਲੈ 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 ਜਾ, ਲੈ ਜਾ।
ਓ ਕੀ ਹਾਲ ਆ ਭੋਲੇ? ਕੀ ਹੋ ਗਿਆ?
ਉਸ ਤੈਨੂੰ ਸੰਗ ਸ਼ਰਮ ਰਹੀ ਆ ਨਾ ਮਾੜੀ ਮੋਟੀ?
ਚੱਲ ਠੀਕ ਆ, ਮੈਂ ਜਾਣਾ ਵੀ ਇਹਦਾ ਦਿਮਾਗ ਹੱਲਿਆ ਹੋਇਆ ਇਹਦਾ।
ਓਏ ਭੈਣ ਦੇ ਖਸਮਾ, ਆ ਤੇਰਾ ਬਹਿ ਜੇ ਬੇੜਾ ਉਹ ਤੇਰਾ। ਬਈ ਸਾਡੇ ਘਰੇ ਨਾ ਆਇਆ ਕਰ।
ਉਹ ਤੇਰਾ ਮੈਂ ਮੁੱਕੀ ਮਾਰੂ ਗਲ ਚ।
ਮੁੱਕੀ ਮੈਂ ਰੋਏਗਾ ਆਪਦੇ ਘਰੇ ਹੋਏਗਾ।
ਭਾਗ ਜਾ ਬਾਈ, ਤੂੰ ਭਾਗ ਜਾ। ਇਹ ਤਾਂ ਹੈਗਾ ਜਿਹੋ ਜਿਹਾ ਹੈਗਾ, ਇਹਨੂੰ ਤਾਂ ਅਕਲ ਨਹੀਂ ਹੈਗੀ।
ਖਾ ਕੇ ਟਰਮਾ ਟੋਲ ਮੈਨੂੰ ਬੋਲੀ ਜਾਂਦਾ।
ਟਰਮਾ ਨਾਲੇ ਹੋਰ ਮੇਰੇ ਸਾਲੇ ਦੇ ਮਲੰਗ।
ਕੀ ਪਕਾਈ ਮਾਰੀ ਇਹਨਾਂ ਤੂੰ?
ਕੋਈ ਨਾ ਦੱਸੂ, ਮੇਰੇ ਭਾਈ ਨੂੰ ਆ ਜਾਣ ਦੇ ਵੀ ਆਹ ਕੁਛ ਕਰਦੀ ਆ, ਕਰਤੂਤਾਂ ਕਰਦੀ ਆ ਮਗਰੋਂ।
ਵੇ ਮੇਰੀ ਗੱਲ ਸੁਣ ਲੈ, ਉਹੀ ਨਾ ਪਕਾਈ ਮਾਰੀ ਚੱਲ ਕੁੱਤੇ ਵਾਲੀ।
ਪਕਾਈ ਨਾਲੇ ਹੋਰ ਆ।
ਕੀ ਮਤਲਬ ਹੈ ਤੇਰੇ ਬੋਲਣ ਦਾ?
ਓਏ ਮੈਂ ਸਾਰਾ ਕੁਝ ਦੇਖ ਲਿਆ।
ਉਹ ਕੀ ਦੇਖ ਲਿਆ? ਕੀ ਦੇਖ ਲਿਆ ਤੂੰ? ਹੈਂ, ਕੀ ਦੇਖ ਲਿਆ? ਕੀ ਦੇਖ ਲਿਆ ਤੂੰ? ਹੈਂ, ਕੀ ਦੇਖ ਲਿਆ?
ਆਏ ਆਏ ਮਾਰਤਾ ਤੇਰੀ ਭੈਣ, ਆਏ ਆਏ
ਹਾਂ ਨਾ, ਕੀ ਦੇਖ ਲਿਆ? ਪਕਾਈ ਮਾਰੀ ਨਾ ਤੂੰ, ਉਂਗਲਾਂ ਐ ਚੱਕਦਾ ਗਾ ਤੂੰ।
ਆਏ ਆਏ
ਫੇਰ ਇੱਥੇ ਮਰ ਪਰਾਂ।
ਆਏ ਆਏ ਓਏ ਰੱਬ, ਆਏ ਆਏ ਓਏ ਰੱਬਾ। ਆਏ।
ਆਏ
ਕਿਵੇਂ ਤੜਕੀ ਖੰਗਣ ਲੱਗ ਰਿਹਾ ਹੈਗਾ। ਓਹੋ, ਠੰਡੇ ਵਾਲੀ ਹੋ ਰਹੀ ਹੈਗੀ।
ਆਏ
ਚਾਹ ਪੀਏ ਜਾ ਕੇ। ਲੈ।
ਚਾਹ ਲੈ ਕੇ ਆਉਂਦੀ ਸੀ, ਆ ਉਰੇ ਬਹਿ ਜਾਓ।
ਆਹ ਠੰਡੇ ਵਾਲੀ ਕਰਕੇ ਹੈਗੀ। ਕੀ ਗੱਲ ਆ? ਅੱਜ ਖੰਗਣ ਜੇ ਵਾਲਾ ਲੱਗ ਰਿਹਾ ਹੈਗਾ। ਇਹ ਬਿਮਾਰ ਤਾਂ ਨਹੀਂ ਹੋਇਆ? ਮੈਨੂੰ ਲੱਗਦਾ ਠੰਡ ਠੁੰਡ ਲੱਗ ਗਈ ਇਹਨੂੰ।
ਹਾਂ ਲੱਗ ਗਈ, ਉਹ ਫਿਰਦਾ ਤਾਂ ਰਹਿੰਦਾ ਸਾਰਾ ਦਿਨ, ਕਿਹੜਾ ਟਿਕਦਾ ਇਹ।
ਉਹ ਮਾਲ ਪੱਤਾ ਤਾਂ ਇੰਨਾ ਖਾਂਦਾ ਮੇਰੇ ਸਾਲੇ ਦਾ, ਠੰਡ ਕਿਵੇਂ ਲੱਗ ਗਈ ਇਹਨੂੰ?
ਹੁਣ ਉਹਨੂੰ ਪਤਾ ਹੋਊ ਫਿਰ, ਮੈਨੂੰ ਕੀ ਪਤਾ। ਮੈਂ ਖਵਾ ਕੇ ਆਈ।
ਪਰ ਮਾਲ ਵੀ ਉਹੋ ਜਿਹੇ ਰਹੇ ਨਹੀਂ ਹੁਣ ਤਾਂ, ਮੇਰੇ ਸਾਲੇ ਦੇ ਮਿਲਾਵਟਾਂ ਪਾਉਣ ਲੱਗ ਗਏ।
ਤੈਨੂੰ ਬੜਾ ਹਿਸਾਬ ਆ, ਲਾਉਂਦਾ ਤਾਂ ਨਹੀਂ ਰਿਹਾ ਤੂੰ ਵੀ?
ਨਾ ਨਾ, ਮੈਂ ਕਿੱਥੇ ਲਾਉਣਾ, ਜੇ ਮੈਂ ਲਾਉਣ ਉਹ।
ਆ ਕਿੰਨੀ ਵਾਰੀ ਕਿਹਾ ਵੀ ਇਹਨੂੰ ਰੰਗ ਕਰਾ ਲੈ, ਗਾਲ ਲੈ, ਸਾਰਾ ਲੱਥੀ ਜਾਂਦਾਗਾ।
ਮੇਰੀ ਤਾਂ ਸਲਾਹ ਤੀ ਐਤਕੀ ਰੰਗ ਕਰਾਉਣ ਦੀ। ਆਹ ਤੇਰੇ ਸੂਟ ਨੇ ਨਾ ਜਿਹੜੇ, ਉਹਦੀ ਕਹਿੰਦੇ ਨੇ, ਇੱਕ ਤਾਂ ਮੇਰੇ ਸਾਲੇ ਦੇ ਵਿਆਹ ਵਾਲੇ ਹੁੰਦੇ ਨੇ ਸਿਆਲ ਚ।
ਹੁਣ ਰਿਸ਼ਤੇਦਾਰੀਆਂ 'ਚ ਜਾਏ ਬਿਨਾਂ ਸਰਜੂ? ਉਹਨੂੰ ਕੀ ਹੋ ਰਿਹਾ? ਕੀ ਸੱਪ ਲੜਿਆ ਤੇਰੇ?
ਚੱਲ ਮੈਂ ਦੇਖਦਾ ਜਾ ਕੇ ਉਹਨੂੰ ਪੁੱਛਦਾ, ਚਾਹ ਪੀ ਲਾ।
ਆਏ
ਪੁੱਛ ਲੈ। ਚੱਲ ਮੈਂ ਐਂ ਕਰਦੀ ਆਂ, ਮੈਂ ਰੋਟੀ ਬਣਾ ਲੈਣੀ ਆ, ਖੇਤ ਜਾਣਾ ਹੋਊਗਾ।
ਬਣਾ ਲਾ। ਹਾਂ ਹਾਂ, ਠਾਲਦਾ ਮੈਂ ਉਹਨੂੰ ਵੀ।
ਚੰਗਾ।
ਚੱਲ ਪੁੱਛਦਾ ਜਾ ਕੇ।
ਆਏ
ਉਹ ਬਾਈ, ਕੀ ਗੱਲ ਹੋ ਰਹੀ ਆ?
ਆਏ ਹਾਂ,
ਠੰਡ ਠੁੰਡ ਲੱਗ ਗਈ ਤੈਨੂੰ ਹੈ?
ਤੁਹਾਡਾ ਬੇੜਾ ਵਹਿ ਜੇ ਮੈਂ ਰੱਬ ਕਰਕੇ।
ਉਹ ਕਾਹਨੂੰ ਮਾੜਾ ਬੋਲਦਾ, ਮੈਂ ਕੀ ਤੇਰਾ ਮਾੜਾ ਕਰਦਾ?
ਆਏ
ਬੁਖਾਰ ਤੈਨੂੰ, ਬੁਖਾਰ ਚੜ ਰਿਹਾ ਓਏ ਹੈ?
ਆਏ,
ਓਏ ਕੋਈ ਭਾਰੀ ਲੈ ਲਿਆ ਕਰ ਰਜਾਈ ਰਜੂਈ।
ਉਹ ਕਿੱਥੇ ਦਿੰਦੀ ਆ ਬਾਈ ਰਜਾਈਆਂ, ਸਾਡੇ ਕਰਮਾਂ 'ਚ ਕਿੱਥੇ ਨੇ ਹੁਣ। ਆਏ, ਉਹ ਗੱਲ ਕੀ ਹੋਣੀ ਐ, ਮੈਨੂੰ ਤਾਂ ਲੱਗਦਾ ਬੁਖਾਰ ਹੋ ਗਿਆ ਮੈਨੂੰ।
ਉਹ ਗੱਲ ਕੀ ਹੋ ਗਈ ਬਾਈ?
ਆਏ,
ਚੱਲ ਫਿਰ ਖੜਾ ਹੋ, ਤੈਨੂੰ ਦਵਾਈ ਦਵਾ ਕੇ ਲੈ ਕੇ ਮੈਂ।
ਮੈਥੋਂ ਨਹੀਂ ਤੁਰਿਆ ਜਾਂਦਾ, ਦੇਖ ਤੇ ਨਾ ਸਹੀ।
ਉਹ ਮੈਂ ਤਾਂ ਕਹਿੰਦਾ ਸੀ ਮੈਂ ਚੱਲ ਅੱਜ ਵਿਹਲੇ ਆਂਗੇ, ਰੇ ਰੂਪ ਆ ਜਾਵਾਂਗੇ ਇਕੱਠੇ ਜਾ ਕੇ।
ਕਿਹੜਾ ਰੇ, ਮੇਰਾ ਤਾਂ ਆਪਦੀ ਰੇ ਬਣਿਆ ਪਿਆ ਹੈ। ਹਾਏ,
ਉਹ ਜ਼ਿਆਦਾ ਢਿੱਲਾ ਹੋ ਜਾਏਗਾ, ਫਿਰ ਕਹਿਣਗੇ ਦਵਾਈ ਦਵਾ ਕੇ ਲੈ ਕੇ ਆਇਆ। ਚੱਲ ਖੜਾ ਹੋ।
ਚੱਲ ਫਿਰ।
ਹੋਰ
ਆਏ ਹਾਏ ਆਏ
ਫਿਰ ਵਾਧਾ ਬਾਜੂਆ। ਚੱਲ ਮੈਂ ਪੈਸੇ ਜਿਹੇ ਚੱਕਦਾ ਘਰੋਂ।
ਆਏ ਓਏ, ਤੈਨੂੰ ਕੀ ਦੱਸਾਂ ਵੀ ਕਿਹੜਾ ਬੁਖਾਰ ਚੜਿਆ ਓਏ। ਮੇਰੇ ਸਾਲੀ ਦਾ ਬਹਿ ਜੇ ਬੇੜਾ ਓਏ, ਹੱਡੇ ਹੱਡ ਕੁੱਟੇ। ਆਏ, ਮੈਨੂੰ ਤਾਂ ਲੱਗਦਾ ਮਾਸ ਮੂਸ ਪਾਟ ਗਿਆ। ਆਏ ਓਏ, ਆ ਜਾ ਹੁਣ।
ਚੱਲ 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 ਹੋ ਖੜਾ।
ਆਏ, ਖੜਾ ਕਰ ਮੈਨੂੰ।
ਇੰਨਾ ਢਿੱਲਾ ਹੋ ਗਿਆ ਯਾਰ, ਖੜਾ ਵੀ ਨਹੀਂ ਹੋ ਸਕਦਾ ਹੈਗਾ ਤੂੰ।
ਆਏ, ਆ ਜਾ।
ਕਾਰਡ ਕੂਡ ਲਾਉਣਾ।
ਓਏ ਆ, ਹੁਣ ਨਹੀਂ ਲੱਗਦਾ ਮੈਨੂੰ ਤਾਂ, ਕੰਬਣੀ ਜੀ ਛਿੜੀ ਜਾਂਦੀ ਆ।
ਉਹ ਫਿਰ ਤੇਰੀ ਰਿਪੋਰਟ ਵੀ ਸਹੀ ਨਹੀਂ ਹੋਣੀ।
ਕੀ ਹੋ ਗਿਆ?
ਉਹ ਬਾਈ ਯਾਰ ਢਿੱਲਾ ਜਿਹਾ ਹੋ ਗਿਆ, ਬੁਖਾਰ ਵਾਲਾ ਹੋ ਰਿਹਾ ਤਾਂ।
ਹਾਂ ਅੱਛਾ,
ਚੱਲ ਮੈਂ ਦਵਾਈ ਦਵਾ ਕੇ ਲੈ ਕੇ ਆਉਣਾਗਾ।
ਆਏ
ਹਾਂ ਦਵਾ ਲਿਓ।
ਤੂੰ ਤਾਂ ਨਹੀਂ ਲਿਆਉਣਾ ਕੁਛ?
ਆਏ ਆਏ
ਨਾ ਨਾ, ਕੁਛ ਨਹੀਂ ਮੰਗਾਉਂਦੀ।
ਠੀਕ ਆ, ਚੱਲ ਆ ਜਾ।
ਓਏ,
ਇਹੋ ਜਿਹਾ ਕੀ ਹੋ ਗਿਆ ਹੈ ਜਿਹੜੇ ਤੂੰ ਪਸਲੀਆਂ ਬਿਠਾ ਲੀਆਂ?
ਆਏ ਹਾਏ, ਓ ਆਏ ਹਾਏ,
ਮੈਨੂੰ ਤਾਂ ਲੱਗਦਾ ਕਿਸ ਨੇ ਫੜ ਕੇ ਝੰਮਿਆ ਤੂੰ।
ਕਿਤੇ ਛਿੰਦੀ ਦੇ ਤਾਂ ਨਹੀਂ ਕੁੱਟਿਆ ਗਿਆ ਓਏ, ਗਾਰੇ ਗੂਰ ਚ ਡਿੱਗ ਲਿਆ ਹੋਵੇ।
ਓਏ ਆਪਾਂ ਆਹ ਜਿਹੜੇ ਐਕਸਰੇ ਜੇ ਕਰਾਏ ਤੇ ਉਹ ਤਾਂ ਲਿਆਈ ਨਹੀਂ ਆਪਾਂ।
ਓਏ ਉਹ ਤਾਂ ਆਊਗੀ ਹਲੇ ਰਿਪੋਰਟ।
ਅੱਛਾ।
ਤੇਰੀਆਂ ਪਸਲੀਆਂ ਪੈ ਗਈਆਂ, ਸੇਕੇ ਸੂਕੇ ਦੇ ਲਾ ਕਰ ਹੁਣ ਤਾਂ।
ਸੇਕੇ ਕੌਣ ਦਿੰਦਾ ਮੈਨੂੰ?
ਠੰਡ 'ਚ ਮੇਰੇ ਸਾਲੇ ਦੀ ਸੱਟ ਵੀ ਨਹੀਂ ਲੋਟ ਆਉਂਦੀ।
ਆਏ ਓਏ ਰੱਬਾ।
ਰੱਬ ਕੀ ਕਰੂਗਾ ਹੁਣ, ਅੱਲਾ ਪਹਿਲਾਂ ਆਪ ਸੋਚਣਾ ਸੀਗਾ। ਉਹ ਕੀ ਹੋ ਗਿਆ ਤੈਨੂੰ?
ਹਾਂ, ਰੋਟੀ ਬਣਾ ਰਹੀ ਹਾਂ, ਹੋਰ ਕੀ ਹੋਣਾ, ਨੀਂਦਾ ਨਹੀਂ।
ਆਪਣੇ ਨਾਲ ਤਾਂ ਬੜਾ ਢਿੱਲਾ ਹੋ ਗਿਆ।
ਕੀ ਹੋ ਗਿਆ?
ਉਹਦੇ ਪਸਲੀਆਂ ਪੈ ਗਈਆਂ।
ਹੈ?
ਹੋਰ।
ਪਸਲੀਆਂ ਕਿਵੇਂ ਬਹਿ ਗਈਆਂ?
ਉਹੀ ਤਾਂ ਮੈਂ ਪੁੱਛੀ ਇਹਨਾਂ, ਦੱਸਦੀ ਨਹੀਂ ਗਿਆ। ਉਹਦਾ ਝੰਮਿਆ ਫੜ ਕੇ ਲਿਆਦਾ ਕਿਸੇ ਨੇ।
ਬਾਈ ਹਟਦਾ ਨਹੀਂ ਹੈਗਾ, ਗਿਆ ਹੋਊ ਕਿਸੇ ਦੇ ਘਰੇ, ਤੀਵੀਂ ਤੋਂ ਛਿੱਤਰ ਖਾਦੇ ਹੋਣੇ ਕਿਸੇ ਤੋਂ।
ਹੋਰ ਬੈਠ ਕੇ ਹੋਣਾ ਕਿਸੇ ਦੇ ਬਾੜੇ 'ਚ ਜਾ ਕੇ।
ਤੈਨੂੰ ਪਤਾ ਤਾਂ ਹੈ ਇਹਦੀ ਕਰਤੂਤ ਦਾ।
ਮਸ ਤਾਂ ਆਪਣੇ 'ਚ ਹਟੇਗਾ।
ਉਹਦੇ ਮੈਂਬਰ ਦੱਸਦਾ ਸੀਗਾ।
ਹਾਂ।
ਸਰਪੰਚ ਦੀ ਟੀਮ ਨੂੰ ਐਂ ਕਰਕੇ ਦੇਖਦਾ ਸੀ, ਉਹਨਾਂ ਤੋਂ ਇਹਨੇ ਕੁੱਟ ਖਾਇਆ ਹੋਵੇ, ਪਤਾ ਹੀ ਨਹੀਂ ਹੁੰਦਾ।
ਅੱਛਾ, ਸਰਪੰਚ ਹੋਰਾਂ ਦਾ ਝੰਮਾ ਹੀ ਬਾਲਾ ਹੋਣਾ।
ਹੋਰ ਹੁਣ ਫੇਰ ਹੁਣ
ਚੱਲ ਫਿਰ। ਫਿਰ ਕੀ ਹੋਣਾ, ਰਿਪੋਰਟਾਂ ਹੀ ਆਉਣ ਵਾਲੀਆਂ ਨੇ, ਦਵਾਈ ਦਵਾਈ ਦਵਾ ਕੇ ਲਿਆਉਣੀ ਪਊਗੀ, ਸੰਗਰੂਰ ਜਾਣਾ ਪਊਗਾ ਹੁਣ ਤਾਂ।
ਹਾਂ।
ਹਾਂ।
ਫਿਰ ਪੈਸੇ ਲੱਗਣ ਨੂੰ ਥਾਂ ਕਰਕੇ ਧਰਤਾ ਆਪਾਂ ਨੂੰ।
ਹੋਰ ਯਾਰ।
ਚੱਲ ਮੇਰੀ ਗੱਲ ਸੁਣ।
ਹਾਂ।
ਤੂੰ ਰੋਟੀ ਖਾ ਲੈਨੇ।
ਖਾਣਾ ਰੋਟੀ।
ਲੈ ਮੈਂ ਪਾ ਕੇ ਦੇਣਾ ਰੋਟੀ ਤੈਨੂੰ।
ਪਾ ਲੈ ਚੰਗਾ।
ਆਏ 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 ਓ ਰੱਬਾ, ਆਏ।
ਉਹ ਬਾਈ, ਕੀ ਹੋਇਆ?
ਆਏ ਹਾਏ ਹੋਏ।
ਠੀਕ ਵੀ ਆ ਤੂੰ?
ਬਸ ਠੀਕ ਹੈ ਹੁਣ ਤਾਂ ਮੈਂ ਪੁੱਤ।
ਆ ਪਾਣੀ ਲੈ ਕੇ ਆਈ ਜੋਤਾ।
ਮੇਰੀ ਗੱਲ ਸੁਣ।
ਹਾਂ ਬਾਈ।
ਦੇਖ, ਮਾਂ ਪਿਓ ਤਾਂ ਆਪਾਂ ਨੂੰ ਛੱਡ ਕੇ ਭੱਗ ਗਏ ਤੇ ਮੈਂ ਤੈਨੂੰ ਪੁੱਤਾਂ ਜਿਉਂ ਪਾਲਿਆ, ਠੀਕ ਹੈ? ਮੇਰੀ ਗੱਲ ਸੁਣ, ਜਿਹੜੀ ਮੇਰੀ ਜ਼ਮੀਨ ਹੈ ਉਹ ਤੂੰ ਆਪਦੇ ਨਾਂ ਕਰਾ ਲੈ, ਮੈਨੂੰ ਨਹੀਂ ਲੱਗਦਾ ਮੈਂ ਹੁਣ ਬਚੂੰਗਾ। ਹਾਏ।
ਬਾਈ, ਇਹ ਕੀ ਬੋਲ ਰਿਹਾ ਤੂੰ?
ਹਾਏ।
ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਯਾਰ? ਤੂੰ ਹੀ ਮੇਰਾ ਮਾਂ ਬਾਪ ਆ ਹੁਣ।
ਹਾਏ।
ਮੈਨੂੰ ਕਿਉਂ ਛੱਡ ਕੇ ਜਾ ਰਿਹਾ ਹੈਗਾ?
ਹਾਏ।
ਉਹ ਠੀਕ ਹੋ ਜਾਏਗਾ ਤੂੰ, ਕਿਉਂ ਹੌਸਲਾ ਨਾ ਹਾਰ ਦੇਗਾ।
ਹੁਣ ਨਹੀਂ ਮੈਂ ਠੀਕ ਹੁੰਦਾ। ਹਾਏ।
ਕਿਉਂ ਨਹੀਂ ਹੁੰਦਾ ਠੀਕ, ਹੋ ਜਾਏਗਾ, ਇਹੋ ਜਿਹੀਆਂ ਗੱਲਾਂ ਨਾ ਕਰ ਦੇਖ।
ਨਾਲੇ ਤੂੰ ਉਹਦੇ ਮੈਨੂੰ ਪੁੱਛਦਾ ਸੀ ਨਾ ਵੀ ਤੇਰੀ ਇਹ ਹਾਲਤ ਕਿਵੇਂ ਹੋਈ ਹੈ, ਲੈ ਸੁਣ, ਮੈਂ ਤੈਨੂੰ ਸੱਚ ਸੱਚ ਦੱਸਣਾ।
ਹਾਂ, ਕਿਹੜੇ ਮੇਰੇ ਸਾਲੇ ਨੇ ਇਹ ਤੇਰੀ ਹਾਲਤ ਕਰੀ ਆ, ਖੈਰ ਨਹੀਂ ਉਹਦੀ, ਦੇਖ ਲਾ। ਇੱਕ ਵਾਰ ਹਾਂ।
ਨਵਦੀਪ ਆ ਨਾ ਜਿਹੜਾ, ਉਹ ਮੈਂਬਰ ਆਪਣੇ ਘਰੇ ਆਇਆ ਦੀ, ਤੇਰੀ ਬਹੂ ਦੇ ਹੱਥਾਂ 'ਚ ਹੱਥ ਪਾਈ ਖੜਿਆ ਦੀ, ਤੇ ਮੈਂ ਜਦੋਂ ਬੋਲਿਆ ਸੌ ਉਲਟ ਤੇਰੀ ਬਹੂ ਨੇ ਮੈਨੂੰ ਕੁੱਟਿਆ, ਉਹ ਨਹੀਂ ਮੇਰੀਆਂ ਬੱਖੀਆਂ ਤੇੜੀਆਂ ਨੇ ਬਾਈ।
ਹਾਂ। ਇਹਦੀ ਮੇਰੇ ਸਾਲੇ ਦੀ ਇਹ ਹਿੰਮਤ ਆ, ਤੇਰੇ ਤੇ ਜ਼ੁਲਮ ਕੀਤਾ, ਮੇਰੇ ਭਾਈ ਤੇ।
ਪਰ ਮੈਂ ਤੈਨੂੰ ਤਾਂ ਨਹੀਂ ਦੱਸਦਾ ਦੀ ਵੀ ਤੈਂ ਮੇਰੇ ਤੇ ਯਕੀਨ ਨਹੀਂ ਕਰਨਾ, ਸੌ ਉਲਟ ਮੇਰੇ ਤੇ ਇਲਜ਼ਾਮ ਲਾਏਗਾ।
ਆ ਲੈ ਪਾਣੀ।
ਇਹ ਪਾਣੀ ਦੀ ਤਾਂ ਮੈਨੂੰ ਲੋੜ ਨਹੀਂਗੀ।
ਹਾਏ।
ਮੇਰੇ ਸਾਲੇ ਦੀ ਆ ਸਾਰਾ ਕੁਝ ਤੇਰੇ ਕਰਕੇ ਹੋਇਆ ਹੈਗਾ।
ਮੈਂ ਕੀ ਕਿਹਾ?
ਹਾਏ।
ਕੀ ਕਿਹਾ ਤੈਨੇ ਹੈ?
ਹਾਏ ਓਏ ਰੱਬਾ।
ਤੂੰ ਬਗਾਨੇ ਮਰਦ ਦੇ ਹੱਥਾਂ 'ਚ ਹੱਥ ਪਾਈ ਖੜੀ ਸੀਗੀ।
ਅਸਲ ਗੱਲ ਇਹ ਨਹੀਂ ਹੈਗੀ, ਅਸਲ ਗੱਲ ਤੁਹਾਨੂੰ ਮੈਂ ਦੱਸਦੀ ਆ।
ਏ
ਸਾਰਾ ਕੁਝ ਦੱਸਤਾ ਮੇਰੇ ਭਾਈ ਨੇ। ਉਹ ਮੇਰਾ ਭਾਈ ਜਿਹੜਾ ਮੰਜੇ ਤੇ ਪਾਇਆ ਨਾ, ਤੇਰੇ ਕਰਕੇ ਪਾਇਆ।
ਏ
ਇਹਨੂੰ ਕਿਉਂ ਕੁੱਟਿਆ ਤੈਨੇ?
ਮੇਰੀ ਗੱਲ ਤਾਂ ਸੁਣ ਲੈ।
ਏ
ਕੀ ਮਾੜਾ ਕਰਤਾ ਸੀ? ਕਿਉਂ ਕੁੱਟਿਆ ਇਹਦੇ? ਕਿਉਂ ਲੱਤਾਂ ਲਾਈਆਂ ਤੈਨੇ?
ਏ ਏ
ਇਹਨੇ ਮੈਨੂੰ ਉਹਦੇ ਨਾਲ ਗਲਤ ਬਣਾਤਾ ਸੀ।
ਕੀ ਗਲਤ ਬਣਾ ਦੇ ਤੈਨੂੰ?
ਏ
ਜੇ ਹੈਗੀ ਸੀ ਗਲਤ ਨਾ ਤੂੰ ਤਾਂ ਬਣਾਇਆ ਸੀਗਾ।
ਯਾਰ ਮੈਂ ਗਲਤ ਨਹੀਂ ਹੈਗੀ ਸੀ, ਮੈਂ ਤੈਨੂੰ ਗੱਲ ਦੱਸਦੀ ਆ, ਮੇਰੀ ਗੱਲ ਸੁਣ ਲੈ ਪਹਿਲਾਂ।
ਏ
ਜੇ ਤੂੰ ਗਲਤ ਨਹੀਂ ਹੈਗੀ ਸੀ, ਫਿਰ ਇਹਨੇ ਕੁੱਟਿਆ ਕਾਹਤੋਂ?
ਏ
ਮੈਂ ਤੈਨੂੰ ਸਾਰੀ ਗੱਲ ਦੱਸਦੀ, ਸੁਣ ਤਾਂ ਲੈ।
ਮੈਂ ਤੇਰੀ ਕੋਈ ਵੀ ਗੱਲ ਨਹੀਂ ਸੁਣੀਗੀ। ਅਬੇ ਚੱਕ ਟਿੰਡ ਫੋੜੀ, ਤਿੱਤਰ ਹੋ ਜਾ ਰੋ।
ਏ
ਠੀਕ ਆ, ਜੇ ਤੂੰ ਘਰ ਪੱਟ ਕੇ ਰਾਜੀ ਆ ਨਾ ਤਾਂ ਠੀਕ ਆ, ਇਹ ਵੀ ਸੌਖਾ ਹੋ ਜੂ ਹੁਣ।
ਓਏ ਪੁੱਤ, ਓਏ ਓ ਰਹਿਣ ਦਿਓ, ਮੈਂ ਤੈਨੂੰ ਤਾਂ ਹੀ ਨਹੀਂ ਦੱਸਦਾ ਦੀ ਕਾਹਨੂੰ।
ਮੈਂ ਰਾਜੀ ਨਹੀਂ ਗਾ ਕਰਤਾ, ਤੈਨੇ ਪੱਟਤਾ ਮੇਰਾ। ਉਹ ਬਾਈ ਆ ਕਿਵੇਂ ਰਹਿਣ ਦਿੰਦੇ?
ਓਏ ਓਏ ਚੱਲ
ਇਹ ਸਿਰੇ ਸਿਰ ਚੜਦੀ ਫਿਰਦੀ ਹੁੰਦੀ ਆ। ਤੈਨੂੰ ਕੀ ਲੋੜ ਸੀ ਕੁੱਟਣ ਦੀ? ਮੈਂ ਤੇਰੇ ਤੇ ਕਦੇ ਹੱਥ ਨਹੀਂ ਚੁੱਕਿਆ ਗਿਆ, ਭਾਵੇਂ ਮਾੜਾ ਮਾੜਾ ਉੱਚਾ ਨੀਵਾਂ ਕਦੇ ਬੋਲਿਆ ਜਾਂਦਾ ਸੀ ਯਾਰ।
ਚੱਲ ਕੋਈ ਨਾ, ਗਲਤੀ ਹੋ ਗਈ। ਆਏ ਓਏ ਓ ਰੋਕ ਲਾ ਨੂੰ ਓਏ।
ਮੇਰੇ ਮਾਂ ਬਾਪ ਆ ਤੂੰ। ਮੈਂ ਨਹੀਂ ਰੋਕਦਾ ਗਿਆ ਬਾਈ, ਤੇਰੇ ਤੇ ਇੰਨਾ ਜ਼ੁਲਮ ਕਰਿਆ।
ਆਏ ਓਏ।
ਰੋਕ ਨਹੀਂ ਲੈ, ਤੂੰ ਘਰ ਪੱਟਤਾ, ਠੀਕ ਆ ਨਾ? ਹੁਣ ਸੌਖਾ ਹੋ ਜੀ।
ਘਰ ਇਹ ਨਹੀਂ, ਤੂੰ ਹਲੇ ਵੀ ਬੋਲੀ ਜਾਂਦੀ ਆ ਮੇਰੇ ਭਾਈ ਨੂੰ।
ਜਾਨੀ ਆ ਮੈਂ ਤਾਂ, ਤੂੰ ਇਹੀ ਚਾਹਣਾਗਾ।
ਧੱਕੇ ਮਾਰ ਕੇ ਕੱਢੂ ਮੇਰੇ ਸਾਲੇ ਦੀ, ਆਏ ਨਹੀਂ ਜਾਂਦੀਗੀ ਤੂੰ।
ਹੱਥ ਹੀ ਲੈ ਜੀ ਤੂੰ।
ਲੱਛਣ ਮਾੜੇ ਤੇਰੇ। ਚੱਲ, ਕਰਦੀ ਕੀ ਫਿਰਦੀ ਹੈਗੀ? ਨਿਕਲ ਜਾ ਕਰੋ, ਕੋਈ ਜਗ੍ਹਾ ਨਹੀਂ ਗੀ ਘਰ ਚ। ਸ਼ਕਲ ਨਾ ਦਿਖਾ ਦੀ ਮੈਨੂੰ।
ਦੋਸਤੋ, ਕਈ ਵਾਰ ਅੱਖਾਂ ਦੇਖਿਆ ਸੱਚ ਨਹੀਂ ਹੁੰਦਾ। ਸਾਨੂੰ ਇੱਕ ਵਾਰ ਗੱਲ ਵੀ ਸੁਣ ਲੈਣੀ ਚਾਹੀਦੀ ਹੈ ਵੀ ਅਸਲ ਸੱਚਾਈ ਕੀ ਹੈ। ਇੱਦਾਂ ਹੀ ਘਰ ਬਰਬਾਦ ਹੋ ਜਾਂਦੇ ਹਨ। ਅਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।